ਸਾਡੇ ਨਾਲ ਵਿਦੇਸ਼ ਤੋਂ ਫੋਨ ਲਾਈਨ ਤੇ ਜੁੜੇ ਹੋਏ ਨੇ ਸੁਖਪ੍ਰੀਤ। AMRITPAL SINGH ਉਹਨਾਂ ਦੀ ਇੱਕ ਰਿਕਾਰਡਿੰਗ ਵਾਇਰਲ ਹੋ ਰਹੀ ਹੈ, ਜਿਸ 'ਚੋਂ ਬੜੀ ਡਿਟੇਲ 'ਚ ਗੱਲ ਕਰ ਰਹੇ ਨੇ ਕਿ ਜੈਪਾਲ ਭੁੱਲਰ ਨਾਲ ਮੇਰੇ ਕਿੱਦਾਂ ਦੇ ਸਬੰਧ ਨੇ। ਉਹ ਜਿਹਨੂੰ ਪੰਜਾਹ ਹਜ਼ਾਰ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਉਹ ਸ਼ਖਸ ਹੈਗੇ ਨੇ ਸੁਖਪ੍ਰੀਤ ਸਿੰਘ ਸਿੱਧੂ।
ਜਦੋਂ ਇਹ ਕਾਲ ਰਿਕਾਰਡਿੰਗ ਹੋਈ ਹੈ ਜੀ, ਉਦੋਂ ਮੈਂ ਤੇ ਅੰਮ੍ਰਿਤਪਾਲ ਇਕੱਠੇ ਇੱਕੋ ਕੰਪਨੀ ਦੇ ਵਿੱਚ ਕੰਮ ਕਰਦੇ ਸੀਗੇ ਦੁਬਈ। ਇਹ ਹੈਗੀ ਆ ਅਠਾਰਾਂ ਜੂਨ ਦੋ ਹਜ਼ਾਰ ਇੱਕੀ ਦੀ ਜਿਹੜੀ ਹੈਗੀ ਆ ਇਹ ਰਿਕਾਰਡਿੰਗ ਆ, ਮੇਰੀ ਤੇ ਅੰਮ੍ਰਿਤਪਾਲ ਦੀ ਗੱਲ ਹੋਈ ਆ, ਲਗਭਗ ਛਪੰਜਾ ਮਿੰਟ ਦੀ ਗੱਲਬਾਤ ਆ।
ਅੱਛਾ
ਸੋ ਇਹਨਾਂ ਜਿਹੜਾ ਸਾਰਾ ਲਿੰਕ ਆ ਉਹ ਜੈਪਾਲ ਭੁੱਲਰ ਦੇ ਗਰੁੱਪ ਨਾਲ ਜੁੜਦਾ, ਤੇ ਇਹ ਕਨਵੈਂਸ ਆਪ ਕਰ ਰਿਹਾ ਮੇਰੇ ਕੋਲ ਵੀ ਮੇਰੇ ਜੈਪਾਲ ਭੁੱਲਰ ਦੇ ਨਾਲ ਸੰਬੰਧ ਆ।
ਜੀ,
ਉਹਨੇ ਉੱਥੇ ਇੱਕ ਜਿਹੜੀ ਹੈਗੀ ਆ ਲੁੱਟ ਕੀਤੀ ਸੀ, ਉਹ ਉਹਨੂੰ ਮੈਂ ਕਿਹਾ ਸੀਗਾ, ਉਹਦੇ 'ਚ ਦਸ ਲੱਖ ਰੁਪਈਆ ਜਿਹੜਾ ਉਹ ਮੇਰਾ ਹਿੱਸੇਦਾਰੀ ਉਹਦੇ 'ਚ, ਇੰਨਾ ਸੋਨਾ ਸੀਗਾ ਜਾਂ ਇਹ ਉਹ ਉਹ ਅੰਮ੍ਰਿਤਪਾਲ ਆ, ਉਹ ਆਪ ਮੰਨ ਰਿਹਾ ਹੁਣ ਕਰਕੇ ਜਿਹੜਾ ਇਹ ਐਜ ਐਵੀਡੈਂਸ ਜਿਹੜਾ ਉਹ ਕੇਸ ਦੇ ਵਿੱਚ ਲੱਗੀ ਸੀਗੀ।
ਹਾਂ,
ਤੇ ਬਾਈ ਗੁਰਪ੍ਰੀਤ ਸਿੰਘ ਨੇ ਇਹਨੂੰ ਇਹ ਗੱਲ ਕਹੀ ਸੀਗੀ, ਭਾਈ ਤੂੰ ਆਪਦਾ ਜਿਹੜਾ ਕਿਰਦਾਰ ਸਹੀ ਕਰ, ਜਿਹੜੀਆਂ ਤੂੰ ਮੰਨ ਕੇ ਚਲੋ ਇੱਕ ਹਲਕੇ ਪੱਧਰ ਦੀਆਂ ਲੜਾਈਆਂ ਜਿਹੜੀਆਂ ਕੌਮ ਦੇ ਗਲ ਪਾ ਰਿਹਾ, ਜਿਹੜਾ ਕਿ ਇੱਕ ਇਹਦੇ ਬਾਡੀਗਾਰਡ ਨੇ ਇੱਕ ਬੀਬੀ ਦੀ ਬੇਪਤੀ ਕੀਤੀ ਸੀ ਤੇ ਉੱਥੋਂ ਲੜਾਈ ਸ਼ੁਰੂ ਹੋਈ ਹੈ।
ਜੀ।
ਫਿਰ ਇਹ ਜਿਹੜੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਉਹਨਾਂ ਦੇ ਵਿੱਚ ਵਾਂਗੂ ਇਹਨੇ ਸਵਾਂਗ ਆਪਦਾ ਰਚਾਇਆ ਵੀ ਉਹ ਉਵੇਂ ਉਸੇ ਤਰੀਕੇ ਦੀਆਂ ਫੋਟੋਆਂ ਖਿਚਾਈਆਂ। ਚਲੋ ਗੱਲ ਵੀ ਕਰਦਾ ਵੀ ਅਸੀਂ ਸੰਤਾਂ ਦੇ ਮੰਨ ਕੇ ਚਲੋ ਬਚਨਾਂ ਤੇ ਉਤਰਨ ਪੂਰਾ, ਪਰ ਉਹ ਮਹਾਂਪੁਰਸ਼ਾਂ ਦੇ ਤਾਂ ਬਚਨ ਇਹ ਸੀਗੇ ਵੀ ਕੋਈ ਵੀ ਬੰਦਾ ਜੇ ਕੋਈ ਕਿਸੇ ਦੀ ਧੀ ਭੈਣ, ਭਲਾ ਕਿਸੇ ਹਿੰਦੂ ਦੀ ਹੋਵੇ ਭਲਾ ਕਿਸੇ ਮੁਸਲਮਾਨ ਦੀ ਹੋਵੇ, ਵੀ ਜੇ ਕਿਸੇ ਦੀ ਧੀ ਭੈਣ ਦੇ ਨਾਲ ਕੋਈ ਧੱਕਾ ਕਰਦਾ, ਕੋਈ ਬੇਪਤੀ ਕਰਦਾ ਉਹਨਾਂ ਦੀ, ਤਾਂ ਉਹਨਾਂ ਦਾ ਇਨਸਾਫ ਲੈ ਕੇ ਤੁਸੀਂ ਮੇਰੇ ਕੋਲ ਆਓ, ਮੈਂ ਸਾਂਭੂੰਗਾ। ਤੇ ਪਰ ਦੂਜੇ ਪਾਸੇ ਅੰਮ੍ਰਿਤਪਾਲ ਕੀ ਕਰ ਰਿਹਾ ਸੀਗਾ ਵੀ ਇਹਦੇ ਬਾਡੀਗਾਰਡ ਨੇ ਕਿਸੇ ਦੀ ਧੀ ਭੈਣ ਦੀ ਬੇਪਤੀ ਕੀਤੀ, ਉਹਦੇ ਚੱਕਰ ਦੇ ਵਿੱਚ ਇਹਨਾਂ ਨੇ ਉਹ ਵਰਿੰਦਰ ਸਿੰਘ ਦੇ ਜਿਹੜਾ ਹੈਗਾ ਨੌਜਵਾਨ ਉਹਦੀ ਕੁੱਟਮਾਰ ਕੀਤੀ। ਤੇ ਫਿਰ ਉਸੇ ਚੱਕਰ ਦੇ ਵਿੱਚ ਉਹ ਵਰਿੰਦਰ ਸਿੰਘ ਨੇ ਜਦੋਂ ਕੁੱਟਮਾਰ ਇਹਨਾਂ ਇਹਨਾਂ ਨੇ ਕੀਤੀ ਉਹਦੀ, ਉਹਨੇ ਪਰਚਾ ਦਿੱਤਾ, ਉਸੇ ਪਰਚੇ 'ਚ ਬੰਦਾ ਚੱਕਿਆ ਗਿਆ ਜਿਹੜਾ, ਤੇ ਉਹਦੇ ਤੇ ਇਹਨਾਂ ਨੇ ਕਹਿੰਦਾ ਜੀ ਇਹ ਤਾਂ ਪੰਥ ਦੇ ਨਾਲ ਧੱਕਾ ਹੋ ਗਿਆ। ਹਾਲਾਂਕਿ ਇਹਨਾਂ ਦੀ ਇਹ ਨਿੱਜੀ ਤੇ ਗੈਰ ਅਖਲਾਕੀ ਵਾਲੀ ਲੜਾਈ ਇਹਨਾਂ ਨੇ ਪੰਥ ਗਲ ਪਾ ਕੇ ਤੇ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ ਜਿਹੜਾ ਉਹ ਲਿਜਾ ਕੇ ਉਹਨਾਂ ਨੂੰ ਢਾਲ ਬਣਾ ਕੇ ਤੇ ਉੱਥੇ ਥਾਣਾ ਘੇਰਿਆ।
ਅੱਛਾ, ਜਿਵੇਂ ਤੁਸੀਂ ਦੱਸ ਰਹੇ ਹੋ, ਤੁਸੀਂ ਦੁਬਈ ਦੇ ਵਿੱਚ ਟਰੱਕ ਯੂਨੀਅਨ ਚ ਅੰਮ੍ਰਿਤਪਾਲ ਨਾਲ ਇਕੱਠਿਆਂ ਕੰਮ ਕੀਤਾ, ਇਕੱਠੇ ਰਹੇ ਵੀ ਹੋ ਤੁਸੀਂ?
ਹਾਂਜੀ, ਅਸੀਂ ਢਾਈ ਸਾਲ ਦੇ ਕਰੀਬ ਇਕੱਠੇ ਇੱਕੋ ਹੀ ਕਮਰੇ ਦੇ ਵਿੱਚ ਅਸੀਂ ਰੂਮਮੇਟ ਰਹੇ ਹਾਂ। ਸੋ ਇਹਨੇ ਜਿਹੜਾ ਕੋਈ ਪਹਿਲਾਂ ਕੋਈ ਮਾੜੇ ਕੰਮਾਂ ਦੇ ਵਿੱਚ ਇਹਦੀ ਹਿੱਸੇਦਾਰੀ ਰਹੀ ਹੈ, ਉਹ ਇਹਦੇ ਮੂੰਹੋਂ ਆਪ ਹੀ ਉਹ ਗੱਲਾਂ ਨਿਕਲ ਗਈਆਂ। ਮੇਰੀ ਤਾਂ ਕੋਈ, ਮੈਨੂੰ ਨਹੀਂ ਸੀ ਪਤਾ ਵੀ ਇਹ ਇਹ ਸਾਰੀਆਂ ਚੀਜ਼ਾਂ ਮੇਰੇ ਕੋਲੇ ਕਨਵਿੰਸ ਕਰੂਗਾ। ਇਹ ਬੰਦੇ ਨੇ ਭਰੋਸਾ ਭਰੋਸਾ ਭਰੋਸੇ ਦੇ ਵਿੱਚ ਬੰਦੇ ਲੈ ਲਏ। ਜਿਹੜੇ ਬੰਦੇ ਬਾਈ ਦੀਪ ਸਿੱਧੂ ਦੇ ਨਾਲ ਸੀਗੇ ਉਹਨਾਂ ਨੇ ਚਲੋ ਇਹਦਾ ਭਰੋਸਾ ਕਰ ਭਰੋਸਾ ਇਹ 'ਤੇ ਕੀਤਾ, ਪਰ ਜਦੋਂ ਇਹ ਇੱਥੇ ਆਇਆ, ਇੱਥੇ ਵਿਚਰਨ ਲੱਗਾ, ਇਹਦੀ ਜਿਹੜੀ ਮਨਸ਼ਾ ਉਹ ਪਹਿਲਾਂ ਵਾਲੀ ਹੋਈ ਰਹੀ।
ਜਿਹੜੇ ਕ੍ਰਿਮੀਨਲ ਰੈਕੋਰਡ ਵਾਲੇ ਬੰਦੇ ਸੀਗੇ, ਜਿਨ੍ਹਾਂ ਦੀ ਬੈਕਗ੍ਰਾਉਂਡ ਕ੍ਰਿਮੀਨਲ ਰਹੀ ਹੈ, ਜਿਨ੍ਹਾਂ ਦੇ ਪਰਚੇ ਦਰਜ ਸੀਗੇ, ਉਹ ਬੰਦੇ ਜਿਹੜੇ ਹਜੇ ਤਾਜ਼ੇ ਤਾਜ਼ੇ ਹੀ ਸਿੱਖੀ ਸਰੂਪ ਦੇ ਵਿੱਚ ਆਏ ਸੀਗੇ ਉਹਨਾਂ ਦਿਨਾਂ ਦੇ ਵਿੱਚ ਹੀ, ਤੇ ਉਹ ਬੰਦੇ ਨੇ ਆਪਦੇ ਨਾਲ ਰੱਖੇ, ਦੋ ਬਾਡੀਗਾਰਡ ਸੀਗੇ ਇਹਦੇ।
ਸਤਿ ਸ਼੍ਰੀ ਅਕਾਲ। ਸੋ ਬੀਤੇ ਕੁਝ ਦਿਨਾਂ ਤੋਂ ਇੱਕ ਮਾਮਲਾ ਬਹੁਤ ਵਾਇਰਲ ਹੋ ਰਿਹਾ ਹੈ। ਸਾਂਸਦ AMRITPAL SINGH ਉਹਨਾਂ ਦੀ ਇੱਕ ਰਿਕਾਰਡਿੰਗ ਵਾਇਰਲ ਹੋ ਰਹੀ ਹੈ, ਜਿਸ 'ਚ ਉਹ ਬੜੀ ਡਿਟੇਲ 'ਚ ਗੱਲ ਕਰ ਰਹੇ ਨੇ ਕਿ ਜੈਪਾਲ ਭੁੱਲਰ ਨਾਲ ਮੇਰੇ ਕਿੱਦਾਂ ਦੇ ਸਬੰਧ ਨੇ, ਮੈਨੂੰ ਪੈਸਾ ਆਣਾ ਹੈ, ਚਾਲੀ ਲੱਖ ਆ ਚੁੱਕਾ ਹੈ, ਦਸ ਲੱਖ ਮੇਰਾ ਹੈ ਤੇ ਪੰਜਾਹ ਹਜ਼ਾਰ ਮੈਂ ਤੈਨੂੰ ਦੇ ਦੇਵਾਂਗਾ। ਉਹ ਜਿਹਨੂੰ ਪੰਜਾਹ ਹਜ਼ਾਰ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਉਹ ਸ਼ਖਸ ਹੈਗੇ ਨੇ ਸੁਖਪ੍ਰੀਤ ਸਿੰਘ ਸਿੱਧੂ। ਸਿੱਧੂ ਉਹ ਨੇ ਜੋ ਕਿ ਕਜ਼ਨ ਬ੍ਰਦਰ ਨੇ ਗੁਰਪ੍ਰੀਤ ਸਿੰਘ ਹਰੀਨੌ ਦੇ। ਹਾਲਾਂਕਿ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਕਹਿ ਚੁੱਕੇ ਨੇ ਕਿ ਇਹ ਰਿਕਾਰਡਿੰਗ ਏ ਆਈ ਨਾਲ ਬਣਾਈ ਹੋਈ ਹੈ। ਵਾਕਈ ਇਹ ਏ ਆਈ ਹੈਗੀ ਹੈ? ਸੋ ਇਸ ਬਾਰੇ ਅਸੀਂ ਖੁਦ ਸੁਖਪ੍ਰੀਤ ਸਿੱਧੂ ਤੋਂ ਹੀ ਜਾਣਾਂਗੇ। ਸਾਡੇ ਨਾਲ ਵਿਦੇਸ਼ ਤੋਂ ਫੋਨ ਲਾਈਨ ਤੇ ਜੁੜੇ ਹੋਏ ਨੇ ਸੁਖਪ੍ਰੀਤ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ
ਜੀ। ਸੋ ਇਹੀ ਗੱਲ ਤੁਹਾਡੇ ਤੋਂ ਖੁੱਲ ਕੇ ਜਾਣਨਾ ਚਾਹਾਂਗੇ ਸੁਖਪ੍ਰੀਤ ਜੀ ਕਿ ਤੁਹਾਡੀ ਤੇ ਅੰਮ੍ਰਿਤਪਾਲ ਉਹਨਾਂ ਦੀ ਜਿਹੜੀ ਰਿਕਾਰਡਿੰਗ ਬਹੁਤ ਵਾਇਰਲ ਹੋ ਰਹੀ ਹੈ, ਜਿਸ 'ਚ ਚੈਟ ਵੀ ਵਾਇਰਲ ਹੋ ਰਹੀ ਹੈ, ਮਜੀਠੀਏ ਨੂੰ ਮਾਰਨ ਦੀ ਗੱਲ ਹੈ, ਅਮਿਤ ਸ਼ਾਹ ਦੇ ਕਤਲ ਦੀ ਗੱਲ ਹੋ ਰਹੀ ਹੈ, ਪੈਸਿਆਂ ਦੇ ਲੈਣ ਦੇਣ ਦੀ ਗੱਲ, ਜੈਪਾਲ ਭੁੱਲਰ ਦੀ ਬੜੀ ਤਫਸੀਲ 'ਚ ਤੁਹਾਡੇ ਨਾਲ ਚਰਚਾ ਹੋ ਰਹੀ ਹੈ। ਇਹ ਵਾਕਈ ਹੀ ਅਸਲੀ ਰਿਕਾਰਡਿੰਗ ਹੈ?
ਹਾਂਜੀ, ਇਹ ਜਿਹੜੀ ਬੀਤੇ ਦਿਨ ਹੀ ਇੱਕ ਰਿਕਾਰਡਿੰਗ ਜਿਹੜੀ ਵਾਇਰਲ ਹੋਈ ਆ, ਇਹ ਜਿਹੜਾ ਮੇਰੇ ਬ੍ਰਦਰ ਸੀ ਗੁਰਪ੍ਰੀਤ ਸਿੰਘ, ਉਹਨਾਂ ਦਾ ਕਤਲ ਹੋਇਆ ਤੇ ਉਹ ਕਤਲ ਕੇਸ ਦੇ ਵਿੱਚ ਇੱਕ ਐਵੀਡੈਂਸ ਵਜੋਂ ਜਿਹੜੀ ਅਸੀਂ ਪੁਲਿਸ ਨੂੰ ਦਿੱਤੀ ਸੀਗੀ। ਸੋ ਹੁਣ ਜਿਹੜੀ ਵਿਕਰਮਜੀਤ ਸਿੰਘ ਮਜੀਠੀਆ, ਉਹਨਾਂ ਨੇ ਜਿਹੜੀ ਇਹ ਰਿਕਾਰਡਿੰਗ ਆ ਪ੍ਰੈਸ ਕਾਨਫਰੰਸ ਕਰਕੇ ਵਾਇਰਲ ਕੀਤੀ ਹੈ, ਤੇ ਉਹਦੇ ਤੇ ਵੱਖ-ਵੱਖ ਲੋਕਾਂ ਦੇ ਵੱਖ-ਵੱਖ ਪ੍ਰਤੀਕਰਮ ਆ ਰਹੇ ਆ। ਉਹਨਾਂ ਦੇ ਜਿਹੜੇ ਫਾਦਰ ਸਾਹਿਬ ਤਰਸੇਮ ਸਿੰਘ, ਉਹ ਵੀ ਇਹ ਗੱਲ ਕਹਿ ਰਹੇ ਆ ਵੀ ਇਹ ਜਿਹੜੀ ਆਡੀਓ ਹੈ ਇਹ ਝੂਠੀ ਹੈ ਤੇ ਇਹ ਏ ਆਈ ਦੇ ਨਾਲ ਜਨਰੇਟ ਕੀਤੀ ਹੋਈ ਹੈ। ਸੋ ਮੈਂ ਅੱਜ ਇਹ ਗੱਲ ਰੱਖਣੀ ਚਾਹੁੰਦਾ ਵੀ ਇਹ ਜਿਹੜੀ ਜੇ ਇਹ ਉਹਨਾਂ ਨੂੰ ਲੱਗਦਾ, ਜੇ ਉਹ ਕਹਿੰਦੇ ਆ, ਉਹ ਇਹ ਗੱਲ ਕਹਿ ਰਹੇ ਆ ਵੀ ਏ ਆਈ ਦੇ ਨੇ ਦੇ ਨਾਲ ਬਣਾਈ ਹੋਈ ਆ, ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਅੱਜ ਬਹੁਤ ਦਿਨ ਹੋ ਗਏ ਆ ਜਦੋਂ ਬਿਕਰਮਜੀਤ ਸਿੰਘ ਮਜੀਠੀਆ ਨੇ ਇਹ ਜਿਹੜੀ ਕਾਨਫਰੰਸ ਕਰਕੇ ਆਡੀਓ ਜਨਤਕ ਕੀਤੀ ਹੈ, ਵੀ ਤੁਸੀਂ ਡੀਜੀਪੀ ਸਾਹਿਬ ਦੇ ਦਫ਼ਤਰ ਜਾ ਕੇ ਉੱਥੇ ਉਹਨਾਂ ਨੂੰ ਦਰਖਾਸਤ ਕਿਉਂ ਨਹੀਂ ਦਿੱਤੀ ਗਈ ਵੀ ਇਹ ਸਾਡੇ ਤੇ ਬੇਬੁਨਿਆਦ ਤੇ ਝੂਠੇ ਜਿਹੜੇ ਇਲਜ਼ਾਮ ਲਾਏ ਜਾ ਰਹੇ ਆ? ਉਹਨਾਂ ਨੇ ਕੋਈ ਦਰਖਾਸਤ ਨਹੀਂ ਦਿੱਤੀ ਹਜੇ ਤੱਕ। ਡੀਜੀਪੀ ਦਾ ਦਫ਼ਤਰ ਉਹਨਾਂ ਦੇ ਨੇੜੇ ਹੀ ਆ ਉੱਥੇ। ਦੂਸਰੀ ਗੱਲ ਇਹ ਆ ਵੀ ਜੇ ਉਹ ਕਹਿੰਦੇ ਆ ਵੀ ਇਹ ਝੂਠੀ ਆ, ਜੇ ਉਹ ਜੇ ਉਹ ਕਹਿੰਦੇ ਆ ਵੀ ਇਹ ਝੂਠੀ ਆ, ਤੇ ਫਿਰ ਮੈਂ ਤਿਆਰ ਆ ਵੀ ਐਫ ਐਸ ਐਲ ਦੇ ਵਿੱਚ ਮੈਂ ਆਪਣੀ ਆਵਾਜ਼ ਦਾ ਵੀ ਸੈਂਪਲ ਦੇ ਦੇਣਾ ਤੇ AMRITPAL SINGH ਆ ਉਹ ਆਪਦੀ ਆਵਾਜ਼ ਦਾ ਜਿਹੜਾ ਸੈਂਪਲ ਦੇ ਦੇ, ਤੇ ਉੱਥੇ ਜਾਂਚ ਹੋ ਜਾਣੀ ਹੈ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ।
ਮਤਲਬ ਤੁਸੀਂ ਕਹਿ ਰਹੇ ਹੋ ਜੀ
ਸੋ ਇਹ ਕਹਿਣ ਦੇ ਨਾਲ ਵੀ ਇਹ ਏ ਆਈ ਦੇ ਨੇ ਜਨਰੇਟ ਕੀਤੀ ਆ ਜਾਂ ਇਹ ਝੂਠੀ ਆ ਜਾਂ ਇੱਦਾਂ ਦੀ ਗੱਲ, ਇਹ ਇਹ ਕਹਿਣ ਦੇ ਨਾਲ ਤਾਂ ਕੁਛ ਇਹ ਝੂਠਾ ਨਹੀਂ ਹੋਣ ਲੱਗਾ। ਜੇ ਐਸੀਆਂ ਜਿਹੜੀਆਂ ਆਪਾਂ ਕਹਿੰਦੇ ਵੀ ਅੱਜ ਟੈਕਨੀਕਸ ਆ ਗਈਆਂ ਵੀ ਏ ਆਈ ਦੇ ਨਾਲ ਕੁਛ ਵੀ ਤਿਆਰ ਹੋਇਆ ਕੀਤਾ ਜਾ ਸਕਦਾ, ਇਹ ਗੱਲ ਚਲੋ ਮੰਨਦੇ ਆ, ਪਰ ਇਹੋ ਜਿਹੀ ਵੀ ਟੈਕਨੀਕ ਹੈਗੀ ਆ ਜਿਹੜੀ ਇਹ ਚੀਜ਼ ਦਾ ਮੰਨ ਕੇ ਚਲੋ ਆਪਾਂ ਨੂੰ ਜਾਂਚ ਤੋਂ ਪਤਾ ਲੱਗ ਜਾਂਦਾ ਵੀ ਇਹ ਇਹ ਜੈਨੂਅਨ ਹੈਗੀ ਆ ਜਾਂ ਇਹ ਮੰਨ ਕੇ ਚਲੋ ਜਨਰੇਟ ਕੀਤੀ ਹੋਈ ਆ। ਸੋ ਮੈਂ ਜਿਹੜੀ ਆ ਆਪਣੀ ਆਵਾਜ਼ ਦਾ ਜਿਹੜਾ ਐਫ ਐਸ ਐਲ ਦੇ ਵਿੱਚ ਸੈਂਪਲ ਦੇਣ ਨੂੰ ਤਿਆਰ ਆ, ਤੇ ਉਹ AMRITPAL SINGH ਦੀ ਜਿਹੜੀ ਆਵਾਜ਼ ਆ ਉਹਦਾ ਐਫ ਐਸ ਐਲ ਦਾ ਭੇਜ ਦੇਣਾ ਸੈਂਪਲ ਤੇ ਉੱਥੇ ਪਤਾ ਲੱਗ ਜੂਗਾ।
ਸਵਾਲ ਇਹ ਹੈ ਸੁਖਪ੍ਰੀਤ ਜੀ ਬਈ ਇਹ ਰਿਕਾਰਡਿੰਗ ਤੁਸੀਂ ਮੰਨ ਰਹੇ ਹੋ ਕਿ ਅਸੀਂ ਪੁਲਿਸ ਨੂੰ ਦਿੱਤੀ ਹੈ, ਜਦੋਂ ਤੁਹਾਡੇ ਭਰਾ ਦਾ ਕਤਲ ਹੁੰਦਾ ਹੈ ਤੁਸੀਂ ਐਵੀਡੈਂਸ ਵਜੋਂ ਦਿੰਦੇ ਹੋ। ਇਹ ਦੱਸ ਸਕਦੇ ਹੋ ਕਿੰਨੀ ਤਰੀਕ ਦੀ ਰਿਕਾਰਡਿੰਗ ਹੈ, ਤੁਸੀਂ ਉਸ ਵੇਲੇ ਕਿੱਥੇ ਸੀ ਤੇ ਅੰਮ੍ਰਿਤਪਾਲ ਉਸ ਵੇਲੇ ਕਿੱਥੇ ਸੀ ਜਦੋਂ ਇਹ ਕਾਲ ਰਿਕਾਰਡਿੰਗ ਹੋਈ ਤੁਹਾਡੀ?
ਜਦੋਂ ਇਹ ਕਾਲ ਰਿਕਾਰਡਿੰਗ ਹੋਈ ਹੈ ਜੀ, ਉਦੋਂ ਮੈਂ ਤੇ ਅੰਮ੍ਰਿਤਪਾਲ ਇਕੱਠੇ ਇੱਕੋ ਕੰਪਨੀ ਦੇ ਵਿੱਚ ਕੰਮ ਕਰਦੇ ਸੀਗੇ ਦੁਬਈ। ਇਹ ਹੈਗੀ ਆ ਅਠਾਰਾਂ ਜੂਨ ਦੋ ਹਜ਼ਾਰ ਇੱਕੀ ਦੀ ਜਿਹੜੀ ਹੈਗੀ ਆ ਇਹ ਰਿਕਾਰਡਿੰਗ ਆ, ਮੇਰੀ ਤੇ ਅੰਮ੍ਰਿਤਪਾਲ ਦੀ ਗੱਲ ਹੋਈ ਆ, ਲਗਭਗ ਛਪੰਜਾ ਮਿੰਟ ਦੀ ਗੱਲਬਾਤ ਆ।
ਅੱਛਾ
ਤੇ ਇਹ ਜਿਹੜਾ ਸਾਡਾ ਪੈਸੇ ਦਾ ਇੱਕ ਲੈਣ ਦੇਣ ਚੱਲ ਰਿਹਾ ਸੀਗਾ ਵੀ ਉਹ ਸਾਡਾ ਸੀਗਾ ਪੈਸੇ ਦਾ, ਤੇ ਉਹਦੇ ਕਰਕੇ ਉਹਦੇ ਸੰਬੰਧ ਦੇ ਵਿੱਚ ਹੀ ਮੈਂ ਇਹਨੂੰ ਕਾਲ ਕੀਤੀ ਸੀਗੀ।
ਜੀ।
ਸੋ ਟੋਟਲੀ ਅਨਐਕਸਪੈਕਟਡਲੀ ਵੀ ਇਹਨੇ ਆਪਦੀ ਆਪ ਹੀ ਜਿਹੜਾ ਸਾਰਾ ਕੁਛ ਕਨਵਿੰਸ ਕੀਤਾ ਮੇਰੇ ਕੋਲ ਵੀ ਮੇਰੇ ਇੱਦਾਂ ਕਰਕੇ ਜੈਪਾਲ ਭੁੱਲਰ ਦੇ ਨਾਲ ਸੰਬੰਧ ਆ। ਮੈਨੂੰ ਉਸ ਵੇਲੇ ਇਹ ਲੱਗਿਆ ਵੀ ਇਹ ਚਲੋ ਮੇਰੇ ਪੈਸੇ ਦੇਣ ਕਰਕੇ ਜਿਹੜਾ ਇਹ ਬਹਾਨਾ ਕੋਈ ਬਣਾ ਰਿਹਾ ਵੀ ਮੈਨੂੰ ਇੱਥੋਂ ਪੈਸੇ ਆਉਣੇ ਆ ਜਾਂ ਉੱਥੋਂ ਪੈਸੇ ਆਉਣੇ ਆ। ਤੇ ਉਦੋਂ ਦੀ ਇਹ ਗੱਲਬਾਤ ਸੀਗੀ ਜਿਹੜੀ ਉਹ ਫੋਨ ਦੇ ਵਿੱਚ ਆਟੋ ਰਿਕਾਰਡਿੰਗ ਲੱਗੀ ਹੋਣ ਕਰਕੇ ਉਹ ਰਿਕਾਰਡ ਹੋਈ ਵੀ ਸੀ।
ਤੁਹਾਨੂੰ ਪੰਜਾਹ ਹਜ਼ਾਰ ਰੁਪਏ ਦੇਣ ਦੀ ਗੱਲ ਹੋ ਰਹੀ ਹੈ, ਉਹ ਪੰਜਾਹ ਹਜ਼ਾਰ ਹੀ ਹੈ ਜਾਂ ਕੋਈ ਕੋਡ ਵਰਡ ਦੇ ਵਿੱਚ ਗੱਲ ਕਰ ਰਹੇ ਹੋ ਪੈਸਿਆਂ ਦੀ?
ਨਹੀਂ ਜੀ, ਦਰਅਸਲ ਗੱਲ ਇਹ ਆ ਵੀ ਉਹ ਅਸੀਂ Punjab ਤੋਂ ਹੋਣ ਕਰਕੇ ਉਹ ਜਿਹੜੇ ਹੈਗੇ ਰੁਪਈਆਂ ਦੀ ਗੱਲ ਜਿਹੜੀ ਆ ਉਹ ਆਪਾਂ ਸਹਿ ਸੁਭਾਅ ਕਹਿ ਦਿੰਦੇ ਵੀ ਰੁਪਈਆਂ ਦੀ ਗੱਲ ਰੁਪਈਆਂ 'ਚ ਕਰ ਲੈਂਦੇ ਹਾਂ, ਪਰ ਦਰਅਸਲ ਉਹ ਹੈਗੀ ਜਿਹੜੀ ਗੱਲ ਦਰਾਮਾਂ ਦੀ ਹੋ ਰਹੀ ਆ, ਤੇ ਉਹ ਟੋਟਲ ਹੈਗੀ ਸੀਗੇ ਬੱਤੀ ਹਜ਼ਾਰ ਬੱਤੀ ਹਜ਼ਾਰ ਦੇ ਕਰੀਬ ਜਿਹੜੇ ਸੀਗੀ ਟੋਟਲ ਬਣ ਰਹੇ ਸੀਗੇ। ਸੋ ਸਾਡੀ ਸਹਿਮਤੀ ਬਣੀ ਸੀਗੀ ਅਠਾਈ ਹਜ਼ਾਰ ਦਰਾਮ 'ਤੇ। ਉਹ ਅੰਮ੍ਰਿਤਪਾਲ ਕਹਿ ਰਿਹਾ ਸੀਗਾ ਵੀ ਅਠਾਈ ਹਜ਼ਾਰ ਦਰਾਮ ਜਿਹੜਾ ਹੈਗਾ ਮੈਂ ਤੈਨੂੰ ਦੇ ਸਕਦਾ। ਉਹਦੇ ਦੇ ਵਿੱਚੋਂ ਵੀ ਉਹ ਕਹਿੰਦਾ ਸੀਗਾ ਵੀ ਚਲੋ ਦਸ ਹਜ਼ਾਰ ਜਿਹੜਾ ਹੈਗਾ ਗਾ ਮੈਂ ਤੈਨੂੰ ਦੇ ਦੇਣਾ, ਬਾਕੀ ਜਿਹੜਾ ਹੈਗਾ ਅਠਾਰਾਂ ਹਜ਼ਾਰ ਵੀ ਉਹ ਆਪਣੇ ਦੋਵਾਂ ਦੇ ਵਿੱਚ ਹੀ ਗੱਲ ਵੀ ਰਹਿਣੀ ਚਾਹੀਦੀ ਆ, ਵੀ ਮੇਰੇ ਘਰਦਿਆਂ ਨੂੰ ਨਾ ਪਤਾ ਲੱਗੇ ਵੀ ਨਹੀਂ ਇਹਨਾਂ ਨੇ ਇਤਰਾਜ਼ ਕਰਨਾ ਵੀ ਇਹ ਤੇਰੇ ਪੈਸੇ ਕਿੱਥੋਂ ਆਏ ਜਾਂ ਕਿਵੇਂ ਵੀ ਆ। ਸੋ ਇਹ ਗੱਲਬਾਤ ਚਲੋ ਸਾਡਾ ਜਿਹੜਾ ਕੰਸਰਨ ਹੈਗਾ ਉਹ ਪੈਸਿਆਂ ਦਾ ਨਹੀਂ ਹੈਗਾ ਸੀਗਾ ਅੱਜ ਤੱਕ ਕਦੇ ਵੀ, ਅਸੀਂ ਪੈਸਿਆਂ 'ਤੇ ਤਾਂ ਮਿੱਟੀ ਪਾਤੀ ਸੀਗੀ। ਸਾਡਾ ਜਿਹੜਾ ਕੰਸਰਨ ਹੈਗਾ ਕਿ ਵੀ ਉਹ ਜਿਹੜਾ ਜਦੋਂ ਇਹਨਾਂ ਨੇ ਬਾਈ ਗੁਰਪ੍ਰੀਤ ਸਿੰਘ ਦਾ ਕਤਲ ਕਰਵਾਇਆ, ਉਹ ਅਰਸ਼ ਡਾਲੇ ਨੂੰ ਇਹਨਾਂ ਨੇ ਪਹਾੜੇ ਤੇ ਚਲੋ ਕੋਈ ਵੀ ਹਾਇਰ ਕੀਤੇ ਕਾਤਲ ਜਿਹੜੇ ਹੈਗੇ ਆ ਉਹ ਫੜੇ ਗਏ ਅੱਜ ਬਾਰਾਂ ਬੰਦੇ ਉਹਦੇ ਵਿੱਚ ਫੜੇ ਗਏ ਆ।
ਜੀ ਜੀ।
ਸੋ ਸਾਡਾ ਜਿਹੜਾ ਸੀਗਾ ਮੇਨ ਆ ਵੀ ਇਹਨੇ ਬਾਈ ਗੁਰਪ੍ਰੀਤ ਸਿੰਘ ਦਾ ਕਤਲ ਕਰਵਾਇਆ ਤੇ ਇਹਦੇ ਜਿਹੜੇ ਲਿੰਕ ਆ ਉਹ ਗੈਂਗਸਟਰਾਂ ਦੇ ਨਾਲ ਆ। ਉਹ ਸਾਰਾ ਇੱਕ ਹੀ ਗਰੁੱਪ ਆ ਬਈ ਉਸੇ ਜਿਹੜੇ ਸ਼ੂਟਰ ਫੜੇ ਗਏ ਆ ਉਹ ਉਹਨਾਂ ਸ਼ੂਟਰਾਂ ਦੀ ਜ਼ਿੰਮੇਵਾਰੀ ਅਰਸ਼ ਡਾਲੇ ਨੇ ਚੱਕੀ ਸੀ, ਤੇ ਜਿਹੜੇ ਉਹ ਉਹੀ ਸੇਮ ਸ਼ੂਟਰ ਆ ਉਹਨਾਂ ਨੇ ਮੰਨ ਕੇ ਚਲੋ ਉੱਥੇ ਮਹਾਰਾਸ਼ਟਰ ਦੇ ਵਿੱਚ ਵੀ ਇੱਕ ਕਤਲ ਕੀਤਾ ਇਹੀ ਸ਼ੂਟਰਾਂ ਨੇ। ਸੋ ਇਹਨਾਂ ਜਿਹੜਾ ਸਾਰਾ ਲਿੰਕ ਆ ਉਹ ਜੈਪਾਲ ਭੁੱਲਰ ਦੇ ਗਰੁੱਪ ਨਾਲ ਜੁੜਦਾ, ਤੇ ਇਹ ਕਨਵਿੰਸ ਆਪ ਕਰ ਰਿਹਾ ਮੇਰੇ ਕੋਲ ਵੀ ਮੇਰੇ ਜੈਪਾਲ ਭੁੱਲਰ ਦੇ ਨਾਲ ਸੰਬੰਧ ਆ, ਉਹਨੇ ਉੱਥੇ ਇੱਕ ਜਿਹੜੀ ਹੈਗੀ ਆ ਲੁੱਟ ਕੀਤੀ ਸੀ, ਉਹ ਉਹਨੂੰ ਮੈਂ ਕਿਹਾ ਸੀਗਾ, ਉਹਦੇ 'ਚ ਦਸ ਲੱਖ ਰੁਪਈਆ ਜਿਹੜਾ ਉਹ ਮੇਰਾ ਹਿੱਸੇਦਾਰੀ ਉਹਦੇ 'ਚ, ਇੰਨਾ ਸੋਨਾ ਸੀਗਾ ਜਾਂ ਇਹ ਉਹ ਉਹ ਅੰਮ੍ਰਿਤਪਾਲ ਆ, ਉਹ ਆਪ ਮੰਨ ਰਿਹਾ ਹੋਣ ਕਰਕੇ ਜਿਹੜਾ ਇਹ ਐਜ ਐਵੀਡੈਂਸ ਜਿਹੜਾ ਉਹ ਕੇਸ ਦੇ ਵਿੱਚ ਲੱਗੀ ਸੀਗੀ।
ਜੀ ਹਾਂ,
ਤੇ ਪਰ ਚਲੋ ਜਿਹੜੀ ਹੁਣ ਇਹ ਜਨਤਕ ਹੋ ਗਈ ਆ, ਤੇ ਪਰ ਇਹਦੇ ਤੇ ਜਦੋਂ ਇਹਦੇ ਜਿਹੜੇ ਹੈਗੇ ਪਰਿਵਾਰ ਵਾਲੇ ਵੀ ਕਹਿ ਰਹੇ ਆ, ਜਿਹੜਾ ਇਹਨਾਂ ਦਾ ਇੱਕ ਬੁਲਾਰਾ ਉਹ ਵੀ ਕਹਿ ਰਿਹਾ ਵੀ ਇਹ ਤਾਂ ਜੀ ਏ ਆਈ ਦੇ ਨਾਲ ਜਨਰੇਟ ਕੀਤੀ ਹੋਈ ਆ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਦੇਖੋ ਕਿੰਨੇ ਦਿਨ ਹੋ ਗਏ ਆ, ਮੈਂ ਤਾਂ ਅੱਜ ਜਿਹੜਾ ਹੈਗਾ ਆਪਦਾ ਆ ਕੇ ਪੱਖ ਰੱਖਿਆ। ਤਾਂ ਅਸੀਂ ਹਮੇਸ਼ਾ ਇਹਨਾਂ ਨੂੰ ਟਾਈਮ ਵੱਧ ਦਿੱਤਾ ਗਾ ਪੱਖ ਪੱਖ ਰੱਖਣ ਦਾ।
ਪੁਲਿਸ ਨੂੰ ਤੁਸੀਂ ਕਦੋਂ?
ਜਦੋਂ ਬਾਈ ਗੁਰਪ੍ਰੀਤ ਦਾ ਕਤਲ ਹੁੰਦਾ ਉਦੋਂ ਵੀ ਅਸੀਂ ਨਾਲ ਰਿਐਕਸ਼ਨਰੀ ਦਾ ਕੁਝ ਵੀ ਨਹੀਂ ਕੀਤਾ, ਅਸੀਂ ਵੀ ਮੰਨ ਕੇ ਚਲੋ ਨਾਲ ਦੀ ਨਾਲ ਵੀ ਇਹਨਾਂ ਦਾ ਅਸੀਂ ਵੇਟ ਕੀਤੀ ਆ ਵੀ ਜੇ ਇਹਦੀ ਜਾਂਚ ਹੋਣੀ ਚਾਹੀਦੀ ਆ, ਬਿਨਾਂ ਸਿਰ ਪੈਰ ਦੇ ਗੱਲ ਨਹੀਂ ਕੋਈ ਕਰਨੀ ਚਾਹੀਦੀ, ਉਦੋਂ ਵੀ ਨਹੀਂ ਅਸੀਂ ਕੀਤੀ। ਅਸੀਂ ਹੁਣ ਜਦੋਂ ਇਹ ਆਡੀਓ ਜਨਤਕ ਹੋਈ ਆ ਫਿਰ ਵੀ ਇਹਨਾਂ ਕੋਲੇ ਇਹ ਚਾਹੀਦਾ ਇਹਨਾਂ ਨੂੰ ਇਹ ਸੀਗਾ ਕਿ ਡੀਜੀਪੀ ਦੇ ਦਫ਼ਤਰ ਜਾਂਦੇ, ਉੱਥੇ ਘੱਟੋ ਘੱਟ ਡੈਫਾਮੇਸ਼ਨ ਦਾ ਕੇਸ ਫਾਈਲ ਕਰਦੇ ਜੇ ਇਹਨਾਂ ਨੂੰ ਲੱਗ ਰਿਹਾ ਸੀਗਾ, ਜੇ ਇਹ ਕਹਿ ਹੀ ਰਹੇ ਆ। ਤੇ ਦੂਸਰਾ ਗੱਲ ਇਹ ਆ ਵੀ ਇਹਨੂੰ ਇਹ ਇਹ ਗੱਲ ਕਹਿਣੀ ਚਾਹੀਦੀ ਵੀ ਅਸੀਂ ਐਫ ਐਸ ਐਲ ਦੇ ਵਿੱਚ ਅੰਮ੍ਰਿਤਪਾਲ ਦੀ ਆਵਾਜ਼ ਦਾ ਸੈਂਪਲ ਭੇਜਦੇ ਹਾਂ ਤੇ ਸੁਖਪ੍ਰੀਤ ਦੀ ਆਵਾਜ਼ ਦਾ ਸੈਂਪਲ ਮੰਗਵਾਓ ਤੇ ਇਹਦੀ ਜਾਂਚ ਹੋਣੀ ਚਾਹੀਦੀ ਹੈ, ਇਹ ਜਾਂਚ ਹੋ ਜਾਣੀ ਚਾਹੀਦੀ ਸੀ। ਪਰ ਬਜਾਏ ਇਹ ਕਿ ਆਪਾਂ ਵੱਖ-ਵੱਖ ਨਿਊਜ਼ ਚੈਨਲਾਂ ਤੇ ਬੈਠ ਕੇ ਇਹ ਕਹੀਏ ਵੀ ਇਹ ਆਈ ਦੇ ਨਾਲ ਬਣਾਈ ਹੈ ਜੀ, ਸਾਨੂੰ ਬਦਨਾਮ ਕਰਨ ਦੀ ਸਾਜ਼ਿਸ਼ ਆ ਜਾਂ ਇਹ ਉਹ, ਉਹਦੇ ਉਹ ਉਹ ਜਸਟ ਪੋਲੀਟੀਕਲ ਸਟੇਟਮੈਂਟ ਰਹਿ ਜਾਣੀਆਂ। ਉਹ ਪੋਲੀਟੀਕਲ ਸਟੇਟਮੈਂਟ ਭਲਾ ਕੋਈ ਇਹਨਾਂ ਦਾ ਜਿਹੜਾ ਬੁਲਾਰਾ ਉਹ ਦੇਈ ਜਾਵੇ, ਭਲਾ ਉਹ ਤਰਸੇਮ ਸਿੰਘ ਆ ਉਹ ਦੇਈ ਜਾਣ, ਸੋ ਉਹ ਪੋਲੀਟੀਕਲ ਸਟੇਟਮੈਂਟਾਂ ਦੇ ਨਾਲ ਇਹ ਝੂਠ ਨਹੀਂ ਹੋਣ ਲੱਗਾ।
ਅੱਛਾ, ਜਿਵੇਂ ਤੁਸੀਂ ਦੱਸ ਰਹੇ ਹੋ ਤੁਸੀਂ ਦੁਬਈ ਦੇ ਵਿੱਚ ਟਰੱਕ ਯੂਨੀਅਨ ਚ ਅੰਮ੍ਰਿਤਪਾਲ ਨਾਲ ਇਕੱਠਿਆਂ ਕੰਮ ਕੀਤਾ, ਇਕੱਠੇ ਰਹੇ ਵੀ ਹੋ ਤੁਸੀਂ?
ਹਾਂਜੀ, ਅਸੀਂ ਢਾਈ ਸਾਲ ਦੇ ਕਰੀਬ ਇਕੱਠੇ ਇੱਕੇ ਕਮਰੇ ਦੇ ਵਿੱਚ ਅਸੀਂ ਰੂਮਮੇਟ ਰਹੇ ਹਾਂ। ਹਾਂਜੀ।
ਜੀ। ਤੇ ਉਸ ਟਾਈਮ ਕਿਉਂਕਿ ਬੰਦੇ ਦੀ ਵਿਚਾਰਧਾਰਾ ਪਤਾ ਲੱਗ ਜਾਂਦੀ ਹੈ, ਤੁਸੀਂ ਉਹਦੇ ਨਾਲ ਰਹੇ ਹੋ, ਕੋਈ ਏਦਾਂ ਦੀਆਂ ਗੈਂਗਸਟਰ ਦੀਆਂ ਗੱਲਾਂ ਜਾਂ ਜੈਪਾਲ ਭੁੱਲਰ ਦੀਆਂ ਗੱਲਾਂ ਜਾਂ ਹੋਰ ਕੁਝ ਏਦਾਂ ਦੀਆਂ ਗੱਲਾਂ ਜੋ ਸਾਹਮਣੇ ਆ ਰਹੀਆਂ ਨੇ ਤੁਹਾਡੀ ਇਸੇ ਕਾਲ ਰਿਕਾਰਡਿੰਗ ਰਾਹੀਂ, ਤੁਹਾਡੇ ਨਾਲ ਕਦੀ ਵੈਸੇ ਸਾਂਝੀਆਂ ਕਰਦੇ ਸੀ ਆਹਮੋ ਸਾਹਮਣੇ ਹੋ ਕੇ?
ਨਹੀਂ, ਇਹ ਤਾਂ ਇਤਫਾਕਨ ਤੌਰ ਤੇ ਵੀ ਉਦਣ ਮੈਂ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਇਹਨੂੰ ਕਾਲ ਲਾਈ ਸੀ ਤੇ ਇਹਦੇ ਮੂੰਹੋਂ ਨਿਕਲ ਗਿਆ, ਜਾਂ ਪਰਮਾਤਮਾ ਦੀ ਕੋਈ ਸੀਗੀ ਵੀ ਉਹਨਾਂ ਨੇ ਬਿੱਧ ਬਣਾਉਣੀ ਸੀਗੀ ਵੀ ਇਹਨੇ ਆਪਦੇ ਮੂੰਹੋਂ ਮੰਨਣਾ ਸੀਗਾ ਵੀ ਜਿਹੜਾ ਲੋਕਾਂ ਦਾ ਦੇਖੋ ਆਪਾਂ ਕੋਈ ਕਿਸੇ ਦੀ ਕਿਰਤ ਕਮਾਈ ਤੇ ਡਾਕਾ ਮਾਰਦੇ ਆ ਜਾਂ ਕੋਈ ਕਿਸੇ ਦਾ ਕਤਲ ਕਰਦਾ, ਜਿਵੇਂ ਬਾਈ ਗੁਰਪ੍ਰੀਤ ਸਿੰਘ ਹਰੀਨੌ ਦਾ ਇਹਨਾਂ ਨੇ ਕਰਾਇਆ, ਕੋਈ ਇੱਕ ਪੰਥ ਪ੍ਰਸਤ ਗੁਰਸਿੱਖ ਨੌਜਵਾਨ ਸੀਗਾ, ਉਹ ਆਪਦਾ ਪਰਿਵਾਰ ਪਾਲ ਲਿਆ ਸੀਗਾ। ਤੇ ਹੁਣ ਜੇ ਇਹ ਕੋਈ ਜੇ ਕੋਈ ਮਾੜਾ ਕੰਮ ਕਰਾਂਗੇ ਉਹ ਅੱਜ ਨਹੀਂ ਤਾਂ ਕੱਲ੍ਹ ਉਹਨੇ ਕਿਤੇ ਨਾ ਕਿਤੇ ਜਿਹੜਾ ਜ਼ਾਹਰ ਹੋ ਹੀ ਜਾਣਾ ਹੁੰਦਾ। ਸੋ ਇਹਨੇ ਜਿਹੜਾ ਕੋਈ ਪਹਿਲਾਂ ਕੋਈ ਮਾੜੇ ਕੰਮਾਂ ਦੇ ਵਿੱਚ ਇਹਦੀ ਹਿੱਸੇਦਾਰੀ ਰਹੀ ਹੈ, ਉਹ ਇਹਦੇ ਮੂੰਹੋਂ ਆਪ ਹੀ ਉਹ ਗੱਲਾਂ ਨਿਕਲ ਗਈਆਂ। ਮੇਰੀ ਤਾਂ ਕੋਈ ਮੈਨੂੰ ਨਹੀਂ ਸੀ ਪਤਾ ਵੀ ਇਹ ਇਹ ਸਾਰੀਆਂ ਚੀਜ਼ਾਂ ਮੇਰੇ ਕੋਲੇ ਕਨਵਿੰਸ ਕਰੂਗਾ।
ਸੋ ਇਹ ਇਹਨੇ ਉਦਣ ਹੀ ਗੱਲ ਕੀਤੀ ਹੈ। ਵੈਸੇ ਵੀ ਜਿਵੇਂ ਹੁਣ ਸਰਦਾਰ ਤਰਸੇਮ ਵਰਗੇ ਉਹ ਉਹ ਕਹਿ ਰਹੇ ਆ ਵੀ ਨਹੀਂ ਜੀ, ਇਦਾਂ ਦੀ ਕੋਈ ਗੱਲ ਨਹੀਂ। ਦੇਖੋ, ਜੇ ਕੋਈ ਕਿਸੇ ਦਾ ਧੀ ਪੁੱਤ ਕੋਈ ਮਾੜਾ ਕੰਮ ਕਰਦਾ ਤੇ ਉਹ ਘਰੇ ਦੱਸ ਕੇ ਤਾਂ ਕਰਦਾ ਨਹੀਂਗਾ। ਹਾਂ, ਇੰਨਾ ਜ਼ਰੂਰ ਆ ਵੀ ਚਲੋ ਆਪਣੇ ਮਾ- ਜਿਹੜਾ ਮਾਂ-ਬਾਪ ਨੂੰ ਉਹਨੂੰ ਆਪਣੇ ਧੀ ਪੁੱਤ ਦਾ ਜਿਹੜਾ ਇਹ ਅਹਿਸਾਸ ਜ਼ਰੂਰ ਹੋ ਜਾਂਦਾ ਵੀ ਸਾਡਾ ਬਈ ਇਹ ਮ- ਮਾੜੇ ਕੰਮਾਂ ਦੇ ਵਿੱਚ ਹੈ ਜਾਂ ਨਹੀਂ ਹੈ, ਪਰ ਉਹ ਪੂਰੀ ਟ- ਤਾਂ ਘਰੇ ਨਹੀਂ ਦੱਸ ਕੇ ਜਾਂਦਾ ਵੀ ਅੱਜ ਅਸੀਂ ਉੱਥੇ ਡਾਕਾ ਮਾਰਨ ਚੱਲੇ ਹਾਂ। ਸੋ ਉਹ ਤਰਸੇਮ ਸਿੰਘ ਜੇ ਇਹ ਗੱਲ ਤੋਂ ਮੁਨਕਰ ਹੋ ਰਿਹਾ ਤੇ ਚਲੋ ਮੈਂ ਇਹ ਮੰਨਦਾ ਕਿਤੇ ਨਾ ਕਿਤੇ ਵੀ ਚਲੋ ਉਹ ਮਮਤਾ ਜਿਹੜੋ ਇਹ ਹੁੰਦੀ ਹੈ ਮਾਪਿਆਂ ਦੀ, ਕੋਈ ਵੀ ਨਹੀਂ ਚਾਹੂਗਾ ਮਾਂ-ਬਾਪ ਵੀ ਚਲੋ ਉਹਨਾਂ ਦੇ ਧੀ ਪੁੱਤ ਤੇ ਐਸੇ ਇਲਜ਼ਾਮ ਲੱਗਣ, ਤੇ ਕੋਈ ਕ- ਕਿਹੜਾ ਮਾਂ-ਬਾਪ ਹੈ ਜਿਹੜਾ ਹੱਸ-ਹੱਸ ਕੇ ਕਬੂਲ ਕਰੂਗਾ ਇਹ ਚੀਜ਼ ਨੂੰ, ਸਾਰੇ ਮੁਨਕਰ ਹੀ ਹੋਣਗੇ। ਸੋ ਇਹਦਾ ਤਾਂ ਇੱਕ ਹੀ ਸੀਗਾ ਵੀ ਅ, ਅਸੀਂ ਤਾਂ ਪਹਿਲੇ ਦਿਨੋਂ ਇਹ ਗੱਲ ਕਹਿ ਰਹੇ ਹਾਂ ਵੀ ਜਿਹੜੀਆਂ ਗੱਲਾਂ ਬਾਈ ਗੁਰਪ੍ਰੀਤ ਸਿੰਘ ਨੇ ਇਹਦੇ ਬਾਰੇ ਕਹੀਆਂ ਸੀਗੀਆਂ, ਦੇਖੋ ਅਸੀਂ ਕਿਸੇ ਵੇਲੇ ਤਾਂ ਸਾਥ ਹੀ ਦਿੱਤਾ ਨਾ, ਹਾਲਾਂਕਿ ਸਾਨੂੰ ਇਹ ਚੀਜ਼ ਦਾ ਪਤਾ ਸੀਗਾ, ਦੋ ਹਜ਼ਾਰ ਇੱਕੀ ਦੇ ਵਿੱਚ ਸਾਡੀ ਗੱਲ ਹੋਈ ਵੀ ਹੈ, ਅਠਾਰਾਂ ਜੂਨ ਅ, ਦੋ ਹਜ਼ਾਰ ਇੱਕੀ ਦੀ ਗੱਲਬਾਤ ਹੋਈ ਹੈ।
ਹੂੰ
ਪਰ ਫਿਰ ਵੀ ਚਲੋ ਆਪਾਂ ਆਪਾਂ ਪਰਦਾ ਢੱਕਦੇ ਹਾਂ ਵੀ ਚਲੋ ਅ, ਜੇ ਕਿਤੇ ਨਾ ਕਿਤੇ ਮਾੜਾ ਕੰਮ ਕੀਤਾ ਅਤੀਤ ਦੇ ਵਿੱਚ ਤੇ ਹੁਣ ਉਹ ਸੁਧਰਨਾ ਚਾਹੁੰਦਾ ਬੰਦਾ ਤੇ ਉਹਦਾ ਸਾਥ ਦੇਣਾ ਚਾਹੀਦਾ, ਨਾ ਕਿ ਉਹਦੀਆਂ ਲੱਤਾਂ ਖਿੱਚਣੀਆਂ ਚਾਹੀਦੀਆਂ।
ਜੀ।
ਇਹ ਚੀਜ਼ ਸੋਚ ਕੇ ਹੀ ਇਹਦਾ ਸਾਥ ਦਿੱਤਾ।
ਇਸ ਰਿਕਾਰਡ
ਇਹ ਬੰਦੇ ਨੇ ਭਰੋਸਾ ਭਰੋਸਾ ਭਰੋਸੇ ਦੇ ਵਿੱਚ ਬੰਦੇ ਲੈ ਲਏ।
ਹੂੰ
ਜਿਹੜੇ ਬੰਦੇ ਬਾਈ ਦੀਪ ਸਿੱਧੂ ਦੇ ਨਾਲ ਸੀਗੇ, ਉਹਨਾਂ ਨੇ ਚਲੋ ਇਹਦਾ ਭਰੋਸਾ ਕਰ ਭਰੋਸਾ ਇਹ ਤੇ ਕੀਤਾ, ਪਰ ਜਦੋਂ ਇਹ ਇੱਥੇ ਆਇਆ, ਇੱਥੇ ਵਿਚਰਨ ਲੱਗਾ, ਇਹਦੀ ਜਿਹੜੀ ਮਨਸ਼ਾ ਉਹ ਪਹਿਲਾਂ ਵਾਲੀ ਹੋਈ ਰਹੀ।
ਹੂੰ
ਹੁਣ ਆਪਾਂ ਕਿਸੇ ਦੇ ਦਿਲ ਦੇ ਵਿੱਚ ਕੀ ਹੈ ਇਹ ਨਹੀਂ ਆਪਾਂ ਨੂੰ ਪਤਾ ਲੱਗ ਸਕਦਾ, ਆਪਾਂ ਗੱਲਾਂ ਤੋਂ ਪ੍ਰਭਾਵਿਤ ਹੋ ਸਕਦੇ ਹਾਂ ਬੰਦਿਆਂ ਦੀਆਂ ਤੋਂ, ਪਰ ਜੇ ਦਿਲ ਦੇ ਵਿੱਚ ਬੰਦੇ ਦੇ ਚੋਰ ਆ ਉਹ ਆਪਾਂ ਨੂੰ ਨਹੀਂ ਪਤਾ ਲੱਗ ਸਕਦਾ। ਇਹਨੇ ਇੱਥੇ ਆ ਕੇ ਕੀ ਕੀਤਾ, ਇਹਨੇ ਜਿਹੜੇ ਆਪਦੇ ਪਹਿਲਾਂ ਮਾੜੇ ਸਰਕਲ ਦੇ ਬੰਦੇ ਸੀਗੇ ਜਾਂ ਜਿਵੇਂ ਇਹ- ਇਹਦੇ ਮਨ 'ਚ ਚੋਰ ਸੀਗੇ, ਤੇ ਇਹਨੇ ਉਹੀ ਜਿਹੜੇ ਕ੍ਰਿਮੀਨਲ ਰੈਕੋਰਡ ਵਾਲੇ ਬੰਦੇ ਸੀਗੇ, ਜਿਨ੍ਹਾਂ ਦੀ ਬੈਕਗ੍ਰਾਉਂਡ ਕ੍ਰਿਮੀਨਲ ਰਹੀ ਹੈ, ਜਿਨ੍ਹਾਂ ਦੇ ਪਰਚੇ ਦਰਜ ਸੀਗੇ, ਉਹ ਬੰਦੇ ਜਿਹੜੇ ਹਜੇ ਤਾਜ਼ੇ-ਤਾਜ਼ੇ ਹੀ ਸਿੱਖੀ ਸਰੂਪ ਦੇ ਵਿੱਚ ਆਏ ਸੀਗੇ ਉਹਨਾਂ ਦਿਨਾਂ ਦੇ ਵਿੱਚ ਹੀ, ਤੇ ਉਹ ਬੰਦੇ ਨੇ ਆਪਦੇ ਨਾਲ ਰੱਖੇ, ਦੋ ਬਾਡੀਗਾਰਡ ਸੀਗੇ ਇਹਦੇ। ਤੇ ਫਿਰ ਇਹਦਾ ਵੀ ਕੁਛ ਸੀਗਾ ਵੀ ਇਤਰਾਜ਼ਯੋਗ। ਹੁਣ ਜੇ ਆਪਾਂ ਗੱਲ ਕਰਦੇ ਹਾਂ ਤੇ ਉਹ ਅ, ਇਹ ਇੱਕ ਸਿੱਖੀ ਜਿਵੇਂ ਇਹ ਵਿਚਰਿਆ ਸੀਗਾ ਇੱਕ ਸਿੱਖੀ ਪਹਿਰਾਵਾ ਪਾ ਕੇ, ਤੇ ਉਹ ਬਦਨਾਮ ਹੋਣ ਵਾਲੀ ਗੱਲ ਹੋ ਜਾਂਦੀ ਹੈ ਵੀ ਜਿਵੇਂ ਕਿੰਨੇ ਕਿੰਨੇ ਪਖੰਡੀ ਸਾਧ ਹੋ ਗਏ ਜਾਂ ਕਿੰਨੇ ਪੋਲੀਟੀਸ਼ੀਅਨ ਹੋ ਗਏ, ਉਹਨਾਂ ਦੀਆਂ ਇਤਰਾਜ਼ਯੋਗ ਜਿਹੜੀਆਂ ਵੀਡੀਓ ਸਾਹਮਣੇ ਆ ਜਾਂਦੀਆਂ। ਤੋ ਅ, ਇਹ ਇਹਦਾ ਬਹੁਤ ਕੁਛ ਇਹ ਜਦੋਂ ਬੰਦੇ ਦੇ ਸਾਹਮਣੇ ਜਦੋਂ ਪਤਾ ਬੰਦੇ ਨੂੰ ਵੀ ਹੁਣ ਜੇ ਇਹ ਕੁਛ ਸਾਹਮਣੇ ਆ ਗਿਆ ਤਾਂ ਫਿਰ ਤਾਂ ਉਹਦੇ ਪੱਲੇ ਰਹਿ ਨਹੀਂ ਜਾਂਦਾ ਕੁਛ। ਜਦੋਂ ਝੂਠ ਦਾ ਮਹਿਲ ਖੜਾ ਕੀਤਾ ਤੇ ਉਹ ਜਦੋਂ ਢਹਿੰਦਾ ਹੋਵੇ ਤਾਂ ਬੰਦਾ ਬਹੁਤ ਕੁਛ ਕਰਦਾ। ਤੇ ਬਾਈ ਗੁਰਪ੍ਰੀਤ ਸਿੰਘ ਨੇ ਇਹਨੂੰ ਇਹ ਗੱਲ ਕਹੀ ਸੀਗੀ, ਭਾਈ ਤੂੰ ਆਪਦਾ ਜਿਹੜਾ ਕਿਰਦਾਰ ਸਹੀ ਕਰ, ਜਿਹੜੀਆਂ ਤੂੰ ਮੰਨ ਕੇ ਚਲੋ ਇ- ਇੱਕ ਹਲਕੇ ਪੱਧਰ ਦੀਆਂ ਲੜਾਈਆਂ ਜਿਹੜੀਆਂ ਕੌਮ ਦੇ ਗਲ ਪਾ ਰਿਹਾ, ਜਿਹੜਾ ਕਿ ਇੱਕ ਮ, ਇਹਦੇ ਬਾਡੀਗਾਰਡ ਨੇ ਇੱਕ ਬੀਬੀ ਦੀ ਬੇਪਤੀ ਕੀਤੀ ਸੀ ਤੇ ਉੱਥੋਂ ਲੜਾਈ ਸ਼ੁਰੂ ਹੋਈ ਹੈ।
ਜੀ
ਤੇ ਵੀ ਇਹਨੂੰ ਗੱਲ ਕਹੀ ਸੀ ਵੀ ਖਾਲਸੇ ਦਾ ਜਿਹੜਾ ਇਹ ਕੰਮ ਨਹੀਂ ਹੈਗਾ ਗਾ ਵੀ ਕਿਸੇ ਦੀ ਮੰਨ ਕੇ ਚਲੋ ਧੀ ਭੈਣ ਦੀ ਪੱਤ ਲੁੱਟਣ ਵਾਲੇ ਦੇ ਹੱਕ 'ਚ ਖੜੇ। ਖਾਲਸੇ ਦਾ ਜ- ਆ- ਜਿਹੜੇ ਸਿੱਖ ਆ, ਸਾਡਾ ਇਤਿਹਾਸ ਆ, ਅਸੀਂ ਤਾਂ ਜਾਣੇ ਜਾਂਦੇ ਹਾਂ ਵੀ ਅਬਦਾਲੀ ਦੇ ਚੁੰਗਲ ਦੇ ਵਿੱਚੋਂ ਧੀਆਂ ਭੈਣਾਂ ਛੁਡਾ ਕੇ ਲਿਆਂਦੀਆਂ ਖਾਲਸੇ ਨੇ। ਫਿਰ ਇਹ ਜਿਹੜੇ ਅ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਉਹਨਾਂ ਦੇ ਵਿੱਚ ਵਾਂਗੂ ਇਹਨੇ ਸਵਾਂਗ ਆਪਦਾ ਰਚਾਇਆ ਵੀ ਉਹ ਉਵੇਂ ਉਸੇ ਤਰੀਕੇ ਦੀਆਂ ਫੋਟੋਆਂ ਖਿਚਾਈਆਂ। ਚਲੋ ਗੱਲ ਵੀ ਕਰਦਾ ਵੀ ਅਸੀਂ ਸੰਤਾਂ ਦੇ ਮੰਨ ਕੇ ਚਲੋ ਬਚਨਾਂ ਤੇ ਉਤਰਨਾ ਪੂਰਾ, ਪਰ ਉਹ ਮਹਾਂਪੁਰਸ਼ਾਂ ਦੇ ਤਾਂ ਬਚਨ ਇਹ ਸੀਗੇ ਵੀ ਕੋਈ ਵੀ ਬੰਦਾ ਜੇ ਕੋਈ ਕਿਸੇ ਦੀ ਧੀ ਭੈਣ, ਭਲਾ ਕਿਸੇ ਹਿੰਦੂ ਦੀ ਹੋਵੇ, ਭਲਾ ਕਿਸੇ ਮੁਸਲਮਾਨ ਦੀ ਹੋਵੇ, ਵੀ ਜੇ ਕਿਸੇ ਦੀ ਧੀ ਭੈਣ ਦੇ ਨਾਲ ਕੋਈ ਧੱਕਾ ਕਰਦਾ, ਕੋਈ ਬੇਪਤੀ ਕਰਦਾ ਉਹਨਾਂ ਦੀ, ਤਾਂ ਉਹਨਾਂ ਦਾ ਇਨਸਾਫ ਲੈ ਕੇ ਤੁਸੀਂ ਮੇਰੇ ਕੋਲ ਆਓ, ਮੈਂ ਸਾਂਭੂੰਗਾ। ਤੇ ਪਰ ਦੂਜੇ ਪਾਸੇ ਅੰਮ੍ਰਿਤਪਾਲ ਕੀ ਕਰ ਰਿਹਾ ਸੀਗਾ ਵੀ ਇਹਦੇ ਬਾਡੀਗਾਰਡ ਨੇ ਕਿਸੇ ਦੀ ਧੀ ਭੈਣ ਦੀ ਬੇਪਤੀ ਕੀਤੀ, ਉਹਦੇ ਚੱਕਰ ਦੇ ਵਿੱਚ ਇਹਨਾਂ ਨੇ ਉਹ ਵਰਿੰਦਰ ਸਿੰਘ ਦੇ ਜਿਹੜਾ ਹੈਗਾ ਨੌਜਵਾਨ, ਉਹਦੀ ਕੁੱਟਮਾਰ ਕੀਤੀ। ਤੇ ਫਿਰ ਉਸੇ ਚੱਕਰ ਦੇ ਵਿੱਚ ਉਹ ਵਰਿੰਦਰ ਸਿੰਘ ਨੇ ਜਦੋਂ ਕੁੱਟਮਾਰ ਇਹਨਾਂ ਇਹਨਾਂ ਨੇ ਕੀਤੀ ਉਹਦੀ, ਉਹਨੇ ਪਰਚਾ ਦਿੱਤਾ, ਉਸੇ ਪਰਚੇ 'ਚ ਬੰਦਾ ਚੱਕਿਆ ਗਿਆ ਜਿਹੜਾ, ਤੇ ਉਹਦੇ ਤੇ ਇਹਨਾਂ ਨੇ ਕਹਿਤਾ ਜੀ ਇਹ ਤਾਂ ਪੰਥ ਦੇ ਨਾਲ ਧੱਕਾ ਹੋ ਗਿਆ। ਹਾਲਾਂਕਿ ਇਹਨਾਂ ਦੀ ਇਹ ਨਿੱਜੀ ਤੇ ਗੈਰ ਅਖਲਾਕੀ ਵਾਲੀ ਲੜਾਈ ਇਹਨਾਂ ਨੇ ਪੰਥ ਗਲ ਪਾ ਕੇ ਤੇ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ ਜਿਹੜਾ ਉਹ ਲਿਜਾ ਕੇ ਉਹਨਾਂ ਨੂੰ ਢਾਲ ਬਣਾ ਕੇ ਤੇ ਉੱਥੇ ਥਾਣਾ ਘੇਰਿਆ। ਸੋ ਇਹ ਜਿਹੜਾ ਸੀਗਾ ਇਹ ਜਰਨਯੋਗ ਨਹੀਂ ਸੀਗਾ। ਇਸੇ ਗੱਲ ਕਰਕੇ ਬਾਈ ਗੁਰਪ੍ਰੀਤ ਸਿੰਘ ਇਹਨਾਂ ਦਾ ਵਿਰੋਧ ਕੀਤਾ, ਫਿਰ ਵਿਰੋਧ 'ਚ ਉਤਰੇ। ਹੋਰ ਵੀ ਬੰਦੇ ਸੀਗੇ ਜਿਨ੍ਹਾਂ ਨੇ ਇਤਰਾਜ਼ ਜਤਾਇਆ ਹੋਣਾ, ਜਿਹੜੇ ਬੰਦੇ ਪਹਿਲਾਂ ਇਹਦਾ ਸਾਥ ਦੇ ਰਹੇ ਸੀ, ਪਰ ਜਦੋਂ ਇਹਨੇ ਅਜਨਾਲਾ ਥਾਣਾ ਘੇਰਿਆ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਢਾਲ ਬਣਾ ਕੇ, ਉਹ ਵੀ ਇੱਕ ਨਿੱਜੀ ਜਿਹੜੀ ਇਹ ਲੜਾਈ ਹੈਗੀ ਸੀ ਇਹਦੇ ਵਿੱਚ। ਤੇ ਉਦੋਂ ਬਾਅਦ 'ਚ ਉਹਨਾਂ ਬੰਦਿਆਂ ਨੇ ਵੀ ਇਹਦਾ ਵਿਰੋਧ ਕੀਤਾ ਤੇ ਅੱਜ ਉਹਨਾਂ ਬੰਦਿਆਂ ਨੂੰ ਵੀ ਥ੍ਰੈਟਸ ਆ ਰਹੀਆਂ। ਇੱਥੇ ਕੈਨੇਡਾ ਦੇ ਵਿੱਚ ਹੈਗੇ ਆ ਜਗਮੋਹਨ ਸਿੰਘ ਧਾਲੀਵਾਲ, ਉਹਨਾਂ ਨੂੰ ਇਹਨਾਂ ਨੇ ਮੰਨ ਕੇ ਚਲੋ ਬੰਦੇ ਉਹਦੇ ਪਿੱਛੇ ਲਾਈ ਫੋਲੋ ਕਰ ਰਹੇ ਆ ਤੇ ਉਹਦੀ ਰੈਕੀ ਕਰਵਾਉਣ ਦੀ ਵੀ ਕੋਸ਼ਿਸ਼ ਕੀਤੀ ਹੈ। ਚਲੋ ਉਹ ਸਾਰਾ ਆਰ ਸੀ ਐਮ ਪੀ ਦੇ ਧਿਆਨ ਦੇ ਵਿੱਚ ਹੀ ਹੈ, ਇੱਥੇ ਕੋਈ ਵੀ ਰੈਕੋਰਡ ਕਢਾ ਕੇ ਚੈੱਕ ਕਰ ਸਕਦਾ। ਫਿਰ ਹਰਜੋਤ ਸਿੰਘ ਉਹ ਹੈਗੇ ਆ, ਉਹ ਵੀ ਜਥੇਬੰਦੀ ਦੇ ਨਾਲ ਪਹਿਲੇ ਦਿਨ ਤੋਂ ਜੁੜੇ ਹੋਏ ਸੀਗੇ ਤੇ ਉਹਨਾਂ ਨੂੰ ਮੰਨ ਕੇ ਚਲੋ ਥ੍ਰੈਟ ਆ ਰਹੀ ਹੈ, ਉਹਨਾਂ ਨੇ ਵਿਰੋਧ ਕੀਤਾ ਸੀਗਾ। ਤੇ ਹੋਰ ਗੁਰਪ੍ਰੀਤ ਸਿੰਘ ਨੂੰ ਧਮਕੀਆਂ ਆਈਆਂ, ਉਹਨਾਂ ਦਾ ਕਤਲ ਵੀ ਕਰਵਾ ਦਿੱਤਾ ਗਿਆ। ਹੁਣ ਸਾਡੇ ਵਕੀਲ ਸਾਹਿਬ ਸਰਦਾਰ ਸਿਮਰਨਜੀਤ ਸਿੰਘ ਉਹ ਪਰਿਵਾਰ ਦੇ ਨਾਲ ਖੜ੍ਹੇ ਆ ਤੇ ਉਹਨਾਂ ਨੂੰ ਧਮਕੀਆਂ ਆ ਰਹੀਆਂ। ਤੇ ਇਹ ਜਿਹੜਾ ਹੈਗਾ ਗਾ ਵੀ ਸਿਲਸਿਲਾ ਇਹਨਾਂ ਦਾ ਆਪਣਾ, ਅਸੀਂ ਤਾਂ ਇਹ ਗੱਲ ਕਹਿ ਰਹੇ ਹਾਂ ਵੀ ਦੇਖੋ ਇਹ ਜਿਹਾ ਸਿੱਖ ਅਸੀਂ ਤਾਂ ਦੇ ਰਹੇ ਹਾਂ ਸੱਚ ਸੱਚ ਤੇ ਪਹਿਰਾ, ਤੇ ਅਸੀਂ ਸਾਡਾ ਆਪਣਾ ਇਹ ਗੱਲ ਇਹਨਾਂ ਨੇ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਕਰਵਾਇਆ ਜਸਟ ਲੋਕ ਸਾਡੇ ਦੇ ਵਿੱਚ ਡਰ ਪਾਉਣ ਵਾਸਤੇ ਵੀ ਇਹ ਜਿਹੜਾ ਸਾਡੇ ਪਰਦੇ ਚੱਕ ਰਹੇ ਆ ਬੇਖੌਫ ਹੋ ਕੇ, ਵੀ ਇਹ ਡਰ ਜਾਣਗੇ, ਡਰ ਕੇ ਚੁੱਪ ਕਰ ਜਾਣਗੇ। ਪਰ ਮੈਂ ਇਹਨਾਂ ਨੂੰ ਇਹ ਗੱਲ ਕਹਿ ਦੇਣੀ ਚਾਹੁੰਦਾ ਬਈ ਸਿੱਖੀ ਦੀ ਗੁੜ੍ਹਤੀ ਮਿਲੀ ਆ ਤੇ ਇਹਦੇ ਵਿੱਚੋਂ ਸਾਨੂੰ ਭਲਾ ਸਾਰਾ ਪਰਿਵਾਰ ਹੀ ਭਲਾ ਲੇਖੇ ਲੱਗ ਜੇ। ਤੇ ਇਹ ਪਰ ਜਿਹੜਾ ਇਹਨੇ ਇੱਕ ਸਵਾਂਗ ਰਚਾਇਆ ਤੇ ਸਿੱਖੀ ਨੂੰ ਬਦਨਾਮ ਕਰਨ ਦੀ ਜਿਹੜੀ ਇਹਨੇ ਕੋਝੀ ਕੋਸ਼ਿਸ਼ ਕੀਤੀ ਆ ਸੰਤਾਂ ਵਾਂਗੂ ਰੂਪ ਧਾਰ ਕੇ ਤੇ ਇੱਕ ਨਿੱਜੀ ਜਨਾਨੀ ਬਾਈ ਦੀਆਂ ਲੜਾਈਆਂ ਕੌਮ ਦੇ ਗਲ ਪਾ ਕੇ, ਤੇ ਇਹ ਜਿਹੜੀ ਸਿੱਖੀ ਪਛਾਣ ਨੂੰ ਢਾਹ ਲਾਉਣ ਦੀ ਜਿਹੜੀ ਇਹਨੇ ਕੋਝੀ ਕੋਸ਼ਿਸ਼ ਕੀਤੀ ਵੀ ਅਸੀਂ ਇਹਦਾ ਜਿਹੜਾ ਇਹ ਪਾਜ ਆ ਜਿੰਨਾ ਗੁਰੂ ਸਾਹਿਬ ਨੇ ਬਲ ਬਖਸ਼ਿਆ ਵੀ ਉਹ ਨੰਗਾ ਕਰਕੇ ਜਾਵਾਂਗੇ। ਸੋ ਇਹ ਜਿਹੜੀਆਂ ਗੱਲਾਂ ਕਰਦੇ ਵੀ ਕਿਤੇ ਜਗਮੋਹਨ ਸਿੰਘ ਧਾਲੀਵਾਲ ਨੂੰ ਉਹਨਾਂ ਨੂੰ ਥ੍ਰੈਟ ਦਵਾਤੀ, ਕਦੇ ਕਿਸੇ ਨੂੰ, ਸੋ ਇੱਦਾਂ ਦੀਆਂ ਗੱਲਾਂ ਤੋਂ ਇਹਨਾਂ ਨੂੰ ਬਾਜ਼ ਆਉਣਾ ਚਾਹੀਦਾ। ਬਾਕੀ ਜਿਹੜੀ ਗੱਲ ਹੈਗੀ ਆ ਰਿਕਾਰਡਿੰਗ ਦੀ, ਉਹ 'ਚੋਂ ਸਿੱਧਾ ਸਾਫ਼-ਸਾਫ਼ ਇਹ ਚੀਜ਼ ਇਹ ਆਪਦੇ ਮੂੰਹੋਂ ਮੰਨ ਰਿਹਾ ਵੀ ਮੇਰੇ ਇਹਨਾਂ ਬੰਦਿਆਂ ਦੇ ਨਾਲ ਹੈਗੇ ਆ ਸੰਪਰਕ। ਤੇ ਜੇ ਇਹਨਾਂ ਦਾ ਪਰਿਵਾਰ ਇਹ ਗੱਲ ਕਹਿੰਦਾ ਵੀ ਇਹ ਗੱਲ ਝੂਠੀ ਆ, ਤੇ ਫਿਰ ਮੈਂ ਇਹਨਾਂ ਨੂੰ ਇਹੀ ਗੱਲ ਕਹਿ ਰਿਹਾ ਗਾ ਵੀ ਇਹ ਜਾਂਚ ਕਰਵਾ ਲੈਣੀ ਚਾਹੀਦੀ ਇਹਦੀ ਐਫ ਐਸ ਐਲ ਦੇ ਵਿੱਚ ਮੇਰੀ ਤੇ ਜਿਹੜੀ ਹੈਗੀ ਅੰਮ੍ਰਿਤਪਾਲ ਦੀ ਉਹ ਵਾਇਸ ਸੈਂਪਲ ਜਿਹੜਾ ਭੇਜ ਦੇਣਾ ਚਾਹੀਦਾ।
ਤੁਸੀਂ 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 ਨੇੜੇ ਬੜਾ ਰਹੇ ਹੋ ਅੰਮ੍ਰਿਤਪਾਲ ਦੇ, ਇਹਨਾਂ ਦਾ ਮਕਸਦ ਕੀ ਹੈ?
ਦੇਖੋ, ਜਦੋਂ ਤਾਂ ਇਹਨਾਂ ਨੇ ਕੀਤੀਆਂ, ਜਦੋਂ ਜਦੋਂ ਇਹਨਾਂ ਨੇ ਗੱਲਾਂ ਕੀਤੀਆਂ ਸੀਗੀਆਂ, ਉਦੋਂ ਤਾਂ ਕੌਮ ਦੀਆਂ ਹੀ ਗੱਲਾਂ ਕੀਤੀਆਂ ਵੀ ਕੌਮ ਦੀ ਚੜ੍ਹਦੀ ਕਲਾ ਵਾਸਤੇ ਗੱਲ ਕੀਤੀ ਹੈ। ਹੁਣ ਅਗਲੇ ਦੇ ਮਨ ਦੇ ਵਿੱਚ ਕੀ ਆ, ਹੁਣ ਗੱਲ ਤਾਂ ਹੈਗਾ ਵੀ ਬਚਨਾਂ ਤੇ ਬੰਦਾ ਪੂਰਾ ਉਤਰਦਾ, ਕਹਿਣੀ ਤੇ ਕਰਨੀ ਦੇ ਵਿੱਚ ਫਰਕ ਹੈਗਾ, ਉਹ ਦਿਸ ਹੀ ਰਿਹਾ ਆਪਾਂ ਨੂੰ ਸਾਰਿਆਂ ਨੂੰ। ਜਦੋਂ ਜਦੋਂ ਉਹਨੇ ਗੱਲ ਕੀਤੀ ਆ ਉਦੋਂ ਕੀ ਗੱਲ ਕਹਿ ਕੇ ਸ਼ੁਰੂ ਕੀਤਾ ਤੇ ਜਦੋਂ ਅੱਜ ਹੁਣ ਉਹ ਕਿਹੜੀ ਗੱਲ ਤੇ ਖੜੇ ਆ, ਗੱਲ ਤਾਂ ਕਹਿਣੀ ਤੇ ਕਰਨੀ ਦੇ ਵਿੱਚ ਫਰਕ ਆ ਨਾ। ਹੁਣ ਬੰਦਾ ਕਹਿ ਕੀ ਰਿਹਾ ਪਰ ਕਰ ਕੀ ਰਿਹਾ, ਇਹ ਦੇਖਣਾ ਪੈਣਾ ਆਪਾਂ ਨੂੰ। ਸੋ ਬਈ ਜੇ ਇਹਨਾਂ ਦੀ ਕੀ ਮਨਸ਼ਾ ਕੀ ਨਹੀਂ, ਉਹ ਤਾਂ ਚਲੋ ਇਹ ਇਹ ਤਾਂ ਹੁਣ ਆਪਾਂ ਨੂੰ ਇਹਨਾਂ ਦੀ ਜਿਹੜੇ ਕਾਰਨਾਮੇ ਉਹਨਾਂ ਤੋਂ ਪਤਾ ਲੱਗ ਹੀ ਰਿਹਾ ਹੈਗਾ ਵੀ ਜਿੱਦਾਂ ਮੰਨ ਕੇ ਚਲੋ ਪਹਿਲਾਂ ਮੇਰੇ ਨਾਲ ਉਹ ਆਡੀਓ ਦੇ ਵਿੱਚ ਮੰਨ ਰਿਹਾ ਜੀ ਪੈਸੇ ਨਹੀਂ ਹੈਗੇ ਕਿ ਮੈਂ ਦੇ ਨਹੀਂ ਸਕਦਾ, ਤੇ ਹੁਣ ਇੱਥੇ ਆ ਕੇ ਉਹ ਮਹਿੰਗੀਆਂ ਮਹਿੰਗੀਆਂ ਕਾਰਾਂ ਦੇ ਵਿੱਚ ਵੀ ਘੁੰਮ ਰਹੇ ਸੀਗੇ ਹਰ ਰੋਜ਼। ਹੁਣ ਅੱਜ ਉਹਨਾਂ ਨੇ ਚਲੋ ਪਾਰਟੀ ਬਣਾਈ ਹੈ ਤੇ ਪਾਰਟੀ ਦੇ ਵਿੱਚ ਵੀ ਹਰ ਰੋਜ਼ ਦੀਆਂ ਸਰਗਰਮੀਆਂ, ਤੇ ਉਹ ਜਦੋਂ ਮੰਨ ਕੇ ਚਲੋ ਇਹਨਾਂ ਦਾ ਆਮਦਨ ਦਾ ਜਿਹੜਾ ਸਾਧਨ ਆ ਉਹ ਤਾਂ ਇਹ ਕਹਿ ਰਿਹਾ ਵੀ ਸਾਡਾ ਤਾਂ ਕੰਮ ਹੀ ਬਹੁਤ ਡਾਊਨ ਪੈ ਗਿਆ, ਤੇ ਫਿਰ ਉਹ ਹੁਣ ਕਮਾਈ ਦਾ ਸਾਧਨ ਜਿਹੜਾ ਉਹ ਕਿੱਥੋਂ ਆ ਰਿਹਾ, ਇੰਨੀ ਕਮਾਈ ਜਿਹੜਾ ਇੰਨਾ ਪੈਸਾ, ਉਹ ਇਹ ਦੱਸ ਸਕਦੇ ਵੀ ਇਹਨਾਂ ਦੀ ਕੀ ਮਨਸ਼ਾ ਸੀ।
ਕੀ ਕਹਿੰਦੇ ਹੋ, ਸਰਬਜੀਤ ਸਿੰਘ ਜਿਹੜੇ ਐਮਪੀ ਨੇ ਖਾਲਸਾ, ਉਹਨਾਂ ਨੂੰ ਸਾਥ ਦੇਣਾ ਚਾਹੀਦਾ? ਉਹ ਪੂਰੀ ਤਰ੍ਹਾਂ ਨਾਲ ਨੇ ਅੰਮ੍ਰਿਤਪਾਲ ਦੇ?
ਦੇਖੋ ਜੀ, ਮੈਂ ਤਾਂ ਇਹ ਗੱਲ ਕਹਿ ਰਿਹਾ ਕਿ ਵੀ ਕੌਮ ਨੇ ਬਹੁਤ ਮਾਣ ਬਖਸ਼ਿਆ ਹੈਗਾ ਤੇ ਇਹ ਜਿਹੜਾ ਮਾਣ ਬਖਸ਼ਿਆ ਇਹ ਸ਼ਹੀਦ ਭਾਈ ਬੇਅੰਤ ਸਿੰਘ ਦੀ ਕੁਰਬਾਨੀ ਨੂੰ ਮਾਣ ਬਖਸ਼ਿਆ। ਤੇ ਚਲੋ ਠੀਕ ਆ, ਅਸੀਂ ਵੀ ਕਿਸੇ ਵੇਲੇ ਇਹਦੇ ਤੇ ਭਰੋਸਾ ਕੀਤਾ ਅੰਮ੍ਰਿਤਪਾਲ ਤੇ, ਅਸੀਂ ਵੀ ਜਿਵੇਂ ਹੁਣ ਸਾਨੂੰ ਉਹਦੀ ਬੈਕਗਰਾਉਂਡ ਉਦੋਂ ਪਤਾ ਸੀਗੀ, ਪਰ ਆਪਾਂ ਵੀ ਚਲੋ ਕਹਿੰਦੇ ਹਾਂ ਵੀ ਕਿਸੇ ਦਾ ਪਰਦਾ ਢਕਿਆ ਜਾਵੇ, ਜੇ ਬੰਦਾ ਸੁਧਰਨਾ ਚਾਹੁੰਦਾ ਤੇ ਉਹਦਾ ਸਾਥ ਦੇਣਾ ਚਾਹੀਦਾ।
ਜੀ,
ਪਰ ਹੁਣ ਉਹਨੇ ਆਪਦੇ ਨਾਲ ਜਿਹੜੇ ਗਲਤ ਜਿਹੜੇ ਹੈਗੇ ਆ ਉਹ ਵੀ ਬੰਦੇ ਰੱਖੇ, ਫਿਰ ਆਪਦਾ ਵੀ ਕਿਰਦਾਰ ਉਹਦਾ ਗਲਤ ਆ, ਇਤਰਾਜ਼ਯੋਗ ਬਹੁਤ ਕੁਛ ਇਹੋ ਜਿਹਾ ਪਿਆ ਵੀ ਜੇ ਮੰਨ ਕੇ ਚਲੋ ਜਨਤਕ ਅੱਜ ਵੀ ਕਰ ਦਈਏ ਤੇ ਇਹਨਾਂ ਨੇ ਕਿਤੇ ਮੂੰਹ ਦਿਖਾਉਣ ਯੋਗ ਨਹੀਂ ਰਹਿਣਾ ਹੈਗਾ। ਸੋ ਅਸੀਂ ਤਾਂ ਸਿਰਫ ਤਾਂ ਕਰਕੇ ਇਸ ਚੀਜ਼ ਤੇ ਸਬਰ ਕਰੀ ਬੈਠੇ ਹਾਂ ਵੀ ਚਲੋ ਇੱਕ ਉਹਨੇ ਸਿੱਖ ਪਛਾਣ ਬਣਾਈ ਹੋਈ ਸੀ ਆਪਦੀ, ਵੀ ਜੇ ਉਹਨੇ ਨਹੀਂ ਉਦੋਂ ਉਹ ਕੰਮ ਕਰਦਿਆਂ ਨੇ ਸ਼ਰਮ ਕੀਤੀ ਵੀ ਚਲੋ ਅਸੀਂ ਥੋੜ੍ਹਾ ਜਿਹਾ ਸਬਰ ਕਰ ਲਈਏ। ਪਰ ਇਹ ਲਗਾਤਾਰ ਬੰਦੇ ਜਿਹੜੇ ਇਹਨਾਂ ਦਾ ਬਾਹਰ I T cell ਜਿੰਨਾ ਵੀ ਬੈਠਾ ਜਾਂ ਹੋਰ ਵੀ ਜਿੰਨੇ ਹੈਗੇ, ਲਗਾਤਾਰ ਇਹ ਪ੍ਰੈਸ਼ਰਾਈਜ਼ ਕਰ ਰਹੇ ਸੀਗੇ ਬਈ ਸਬੂਤ ਦਿਓ, ਸਬੂਤ ਦਿਓ, ਤੁਸੀਂ ਐਵੇਂ ਬੇਬੁਨਿਆਦ ਇਲਜ਼ਾਮ ਲਾ ਰਹੇ ਆ। ਗੁਰਪ੍ਰੀਤ ਸਿੰਘ ਹਰੀਨੌ ਦੇ ਕੋਲ ਸਭ ਕੁਛ ਸੀਗਾ, ਇਹਦੀਆਂ ਰਿਕਾਰਡਿੰਗਾਂ ਸੀਗੀਆਂ, ਇਤਰਾਜ਼ਯੋਗ ਵੀਡੀਓ ਜਿੰਨਾ ਵੀ ਕੁਛ ਇਹਦਾ ਕੋਲੇ ਸੀਗਾ ਇਹਦਾ ਇਹਦੇ ਬਾਰੇ ਤੇ ਉਹ ਸੀਗਾ, ਪਰ ਉਹ ਬੰਦੇ ਨੇ ਸਿਰਫ ਇਸ ਕਰਕੇ ਹੀ ਜਨਤਕ ਨਹੀਂ ਕੀਤਾ ਵੀ ਚਲੋ ਕੋਈ ਗੱਲ ਨਹੀਂ, ਅੱਜ ਨਹੀਂ ਸੁਧਰਦਾ ਕੱਲ੍ਹ ਨੂੰ ਸੁਧਰ ਜੂ, ਕੱਲ੍ਹ ਨਹੀਂ ਤਾਂ ਪਰਸੋਂ ਵੀ ਕਿਤੇ ਤਾਂ ਲਾਈਨ ਤੇ ਆਊਗਾ। ਤੇ ਇਹਨਾਂ ਬੰਦਿਆਂ ਨੇ ਚਲੋ ਪਹਿਲਾਂ ਉਹ ਉਹਨੂੰ ਸਬੂਤ ਸਬੂਤ ਕਰਕੇ ਉਹਨੂੰ ਜਲੀਲ ਕਰਦੇ ਰਹੇ, ਪਰ ਉਸ ਬੰਦੇ ਨੇ ਸਬਰ ਰੱਖਿਆ, ਇਹਨਾਂ ਦੇ ਪਰਦੇ ਢਕੇ ਰੱਖੇ। ਹੁਣ ਜਦੋਂ ਉਹਦਾ ਬੰਦੇ ਦਾ ਕਤਲ ਹੀ ਕਰਵਾ ਤਾ ਤੇ ਹੁਣ ਸਾਨੂੰ ਜਿਹੜੀ ਹੈਗੀ ਆ ਬਈ ਇਹ ਸਾਰਾ ਕੁਝ ਜ਼ਾਹਰ ਕਰਨਾ ਹੀ ਪੈਣਾ। ਹੁਣ ਕਿੰਨਾ ਕੁ ਟਾਈਮ ਬੰਦਾ ਮੰਨ ਕੇ ਚਲੋ ਇਸ ਚੀਜ਼ ਨੂੰ ਅੱਖੋਂ ਪਰੋਖੇ ਕਰ ਸਕਦਾ। ਰਹੀ ਗੱਲ ਜਿਹੜੀ ਸਰਬਜੀਤ ਸਿੰਘ ਖਾਲਸਾ ਦੀ ਆ, ਬਈ ਹੋ ਸਕਦਾ ਵੀ ਉਹਨਾਂ ਨੂੰ ਵੀ ਪਹਿਲਾਂ।
ਕੀ ਕਹਿੰਦੇ ਹੋ ਵੀ ਇਹਨਾਂ ਮੈਂਬਰ, ਹਾਂਜੀ, ਇਹਨਾਂ ਦੀ ਮੈਂਬਰਸ਼ਿਪ ਬਤੌਰ ਸੰਸਦ ਰੱਦ ਹੋਣੀ ਚਾਹੀਦੀ ਹੈ, ਕੀ ਲੱਗਦਾ ਤੁਹਾਨੂੰ?
ਹਾਂਜੀ,
ਕਿਉਂਕਿ Punjab ਦਾ ਪ੍ਰਤੀਨਿਧ ਕਰ ਰਹੇ ਨੇ ਇਹ, Punjab ਦੇ ਪ੍ਰਤੀਨਿਧ ਨੇ ਕੇਂਦਰ ਦੇ ਵਿੱਚ ਬਤੌਰ ਸਾਂਸਦ ਨੇ।
ਹੈਲੋ। ਦੇਖੋ, ਜਿਹੜੀ ਗੱਲ ਹੈਗੀ ਆ ਪੋਲੀਟੀਸ਼ਨ ਹੋਣ ਦੀ, ਉਹਦੇ ਨਾਲ ਸਾਨੂੰ ਕੋਈ ਬਾਹਲਾ ਮੈਟਰ ਨਹੀਂ ਕਰਦਾ। ਇੱਥੇ ਕੋਈ ਪਹਿਲਾ ਪੋਲੀਟੀਸ਼ਨ ਤਾਂ ਹੈ ਨਹੀਂ ਗਾ ਜਿਹਦੇ ਤੇ ਮੰਨ ਕੇ ਚਲੋ ਇਤਰਾਜ਼ਯੋਗ ਵੀਡੀਓ ਪਹਿਲਾਂ ਵੀ ਕਿੰਨਿਆਂ ਦੀਆਂ ਆਈਆਂ, ਪੋਲੀਟੀਸ਼ੀਅਨ ਨੇ ਪਹਿਲਾਂ ਵੀ ਬ- ਬਹੁਤ ਪੋਲੀਟੀਸ਼ੀਅਨ ਜਿਨ੍ਹਾਂ ਨੇ ਕਤਲਾਂ ਦੇ ਕੇਸ ਵੀ ਜਿਨ੍ਹਾਂ ਦੇ ਪਏ ਹੋਣਗੇ, ਹੋਰ ਵੀ ਬਹੁਤ ਕੁਛ ਹੋਊਗਾ। ਗੱਲ ਪੋਲੀਟੀਸ਼ੀਅਨ ਪੋਲੀਟੀਸ਼ੀਅਨ ਦੀ ਨਹੀਂ, ਇਹ ਜਿਹਾ ਪੋਲੀਟੀਸ਼ੀਅਨ ਜਿਹੜਾ ਕੁਛ ਮਰਜ਼ੀ ਕਰਨ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਪਰ ਜਦੋਂ ਕੋਈ ਬੰਦਾ ਇਹ ਗੱਲ ਦਾਅਵਾ ਕਰਦਾ ਵੀ ਮੈਂ ਸਿੱਖ ਕੌਮ ਦਾ ਮਹਾਨ ਲੀਡਰ ਹਾਂ ਜਾਂ ਮੈਂ ਹੀ ਸਿੱਖ ਕੌਮ ਨੂੰ ਹੁਣ ਅਗਵਾਈ ਦੇ ਸਕਦਾ, ਤੇ ਉਦੋਂ ਫਿਰ ਇਹ ਗੱਲ ਜਿਹੜੀ ਉਹਦੀ ਨੈਤਿਕ ਜ਼ਿੰਮੇਵਾਰੀ ਆਪਦੇ ਕਿਰਦਾਰ ਨੂੰ ਸੰਭਾਲਣ ਦੀ, ਇੱਕ ਸਿੱਖੀ ਸਿਧਾਂਤਾਂ ਤੇ ਪਹਿਰਾ ਦੇਣ ਦੀ, ਉਹ ਦੁੱਗਣੀ ਹੋ ਜਾਂਦੀ ਹੈ, ਕਿਉਂਕਿ ਉਹ ਇਹ ਜਿਹਾ ਰੋਲ ਜਿਹੜਾ ਹੈਗਾ ਰੋਲ ਮਾਡਲ ਵਿਚਰ ਰਿਹਾ ਹੁੰਦਾ ਲੋਕਾਂ ਦੇ ਵਿੱਚ। ਐਜ ਅ ਪੋਲੀਟੀਸ਼ੀਅਨ ਬਈ ਕਿ ਐਜ ਅ ਪੋਲੀਟੀਸ਼ੀਅਨ ਵੀ ਉਹ ਬੰਦਿਆਂ ਦੇ ਜਿਹੜੇ ਪੋਲੀਟੀਸ਼ੀਅਨ ਆ, ਉਹਨਾਂ ਦੇ ਵੀ ਕਰੈਕਟਰ ਮਾੜੇ ਨਹੀਂ ਹੋਣੇ ਚਾਹੀਦੇ, ਵਧੀਆ ਹੋਣੇ ਚਾਹੀਦੇ ਆ। ਪਰ ਚਲੋ ਠੀਕ ਹੈ, ਜਿੱਥੇ ਇੰਨੇ ਪੋਲੀਟੀਸ਼ੀਅਨ ਤੁਰੇ ਫਿਰਦੇ ਆ ਗਲਤ ਕਿਰਦਾਰਾਂ ਵਾਲੇ, ਤੇ ਵਿੱਚ ਇੱਕ ਹੋਰ ਤੁਰਿਆ ਫਿਰੂਗਾ ਤੇ ਉਹਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਾ। ਪਰ ਜਦੋਂ ਤੁਸੀਂ ਆਪਦੀ ਪਿਕਚਰ, ਆਪਦੇ ਆਪ ਨੂੰ ਗਲੈਮਰਾਈਜ਼ ਲੋਕਾਂ ਦੇ ਵਿੱਚ ਇਸ ਤਰੀਕੇ ਨਾਲ ਕਰਨਾ ਵੀ ਤੁਸੀਂ ਸਿੱਖ ਸਿਧਾਂਤਾਂ ਦੇ ਦਾਅਵੇਦਾਰ ਆ, ਤਾਬਿਆਦਾਰ ਆ, ਫਿਰ ਤੁਹਾਡੀ ਜ਼ਿੰਮੇਵਾਰੀ ਵੱਧ ਜਾਂਦੀ ਹੈ ਵੀ ਤੁਸੀਂ ਬਾਣੇ ਨੂੰ ਲਾਜ ਨਾ ਲਾਓ। ਸੋ ਸਾਨੂੰ ਤਾਂ ਇਤਰਾਜ਼ ਸੀਗਾ ਜਿਹੜਾ ਬਾਣੇ ਨੂੰ ਲਾਜ ਲਾਉਣ ਦਾ ਸੀਗਾ। ਐਮਪੀ ਬਣ ਕੇ ਜਾਂ ਕੱਲਾ ਉਹ ਕੁਛ ਕਰੀ ਜਾਵੇ, ਸਾਨੂੰ ਕੋਈ ਫਰਕ ਨਹੀਂ ਪੈਂਦਾ ਉਹਦੇ ਨਾਲ।
ਜਿਹੜਾ ਰਿਕਾਰਡਿੰਗ ਹੈ ਆਪਣਾ ਸੁਖਪ੍ਰੀਤ ਜੀ, ਉਹਦੇ ਚ ਬੜਾ ਕਲੀਅਰ ਹੈ ਕਿ AMRITPAL ਦੀ ਮਨਸ਼ਾ ਸਿਰਫ ਪੈਸਾ ਕਮਾਉਣ ਦੀ ਹੈ, ਜਿਸ ਤਰ੍ਹਾਂ ਮਰਜ਼ੀ ਕਮਾਇਆ ਜਾਵੇ। ਜਿੱਦਾਂ ਉਹ ਦੱਸ ਰਹੇ ਨੇ ਕਿ ਸੋਨਾ ਆਂਦਾ ਹੈ, ਸੋਨੇ ਦੇ ਬਿਸਕੁਟ ਕਿੱਦਾਂ ਬਣਾਈਦੇ ਹੈ, ਰੇਡ ਪੈ ਜਾਂਦੀ ਹੈ, ਉਹ ਕਹਿੰਦੇ ਕਿਸੇ ਵੀ ਤਰ੍ਹਾਂ ਪੈਸਾ ਕਮਾ ਲਓ, ਇਹ ਉਹਨਾਂ ਦੀ ਮਨਸ਼ਾ ਲੱਗਦੀ ਹੈ।
ਇਹ ਤਾਂ ਜੀ ਫਿਰ ਉਹ ਆਪ ਹੀ ਦੱਸ ਰਿਹਾ, ਹੁਣ ਮੈਂ ਤਾਂ ਆਪਦੇ ਮੂੰਹੋਂ ਕੀ ਕਹਿ ਸਕਦਾ, ਉਹ ਤਾਂ ਹੁਣ ਆਪ ਹੀ ਸਾਰਾ ਕੁਝ ਵੀਡੀਓ ਦੇ ਵਿੱਚ ਕਹਿ ਰਹੇ ਆ। ਹੁਣ ਇਹ ਮਾਂ ਇਹ ਜਿਹੜੀ ਉਹਨਾਂ ਨੇ ਗੱਲ ਕਹੀ ਆ, ਇਹ ਬਈ ਮੰਨ ਕੇ ਚੱਲੋ ਉਹਨਾਂ ਨੇ ਦਿਲੋਂ ਕਹੀ ਆ ਜਾਂ ਕਿਵੇਂ ਕਹੀ ਆ, ਇਹ ਇਹਦੇ ਬਾਰੇ ਤਾਂ ਹੁਣ ਉਹ ਦੱਸਣਗੇ, ਉਹ ਵੀ ਨਾ ਵੀ ਦੱਸਣਗੇ।
ਜੀ।
ਜਦੋਂ ਹੁਣ ਤਾਂ ਪੁਲਿਸ ਕੋਲੇ ਸਬੂਤ ਆ, ਕਾਫੀ ਕੁਛ ਇਹਨਾਂ ਦੇ ਕੋਲੇ ਹੈਗਾ, ਹੁਣ ਤਾਂ ਉਹ ਚੀਜ਼ ਤੋਂ ਤਾਂ ਭੱਜਿਆ ਨਹੀਂ ਜਾ ਸਕਦਾ। ਉਹ ਤਾਂ ਜਾਂ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਕਰਵਾਇਆ, ਫਿਰ ਮੈਂ ਅਹ, ਅਹ, ਜਿਹੜੇ ਬੰਦੇ ਇਹਨਾਂ ਨੇ ਰੱਖੇ ਸੀਗੇ ਨਾਲ ਆਪਦੇ ਬਾਡੀਗਾਰਡ, ਉਹਨਾਂ ਤੇ ਖੁਦ ਉਹਨਾਂ ਤੇ ਵੀ ਮੰਨ ਕੇ ਚੱਲੋ ਹੈਗੇ ਆ ਐਕਸਟੋਰਸ਼ਨ ਦੇ ਮਾਮਲੇ ਦਰਜ ਆ, ਜਿਹੜੇ ਹੈਗੇ ਆ ਡਰੱਗ ਸਮਗਲਿੰਗ ਦੇ ਹੈਗੇ ਮਾਮਲੇ ਦਰਜ ਆ, ਜਿਹੜਾ ਗੁਰਭੇਜ ਸਿੰਘ ਦਾ ਇਹਦਾ ਬਾਡੀਗਾਰਡ।
ਕਦੋਂ ਤੁਸੀਂ ਕਦੋਂ ਤੁਸੀਂ ਰਿਕਾਰਡਿੰਗ ਇਹ Punjab ਜੀ।
ਫਿਰ ਬਿਕਰਮਜੀਤ ਸਿੰਘ ਆ, ਉਹਦੇ ਬਾਰੇ ਉਹ ਉਹ- ਉਸੇ ਦਾ ਹੀ ਤਾਂ ਰੌਲਾ ਸੀਗਾ ਜਿਹੜਾ ਇਹਨੇ ਕੌਮ ਦੇ ਗਲ ਪਾਇਆ। ਉਹ ਉਹਨੇ ਉਸ ਬੰਦੇ ਨੇ, ਜਿਹੜਾ ਵਿਕਰਮਜੀਤ ਸਿੰਘ ਇਹਦਾ ਬਾਡੀਗਾਰਡ ਸੀਗਾ, ਉਸ ਬੰਦੇ ਨੇ ਇੱਕ ਬੀਬੀ ਦੀ ਬੇਪਤੀ ਕੀਤੀ। ਉਹ ਬੇ ਉਹ ਬੀਬੀ ਦੇ ਰੌਲੇ ਤੋਂ ਵੱਧ ਕੇ ਰੌਲਾ ਇਹਨਾਂ ਨੇ ਵਰਿੰਦਰ ਸਿੰਘ ਦੀ ਕੁੱਟਮਾਰ ਕੀਤੀ ਤੇ ਉਹ ਅਜਨਾਲੇ ਥਾਣੇ, ਉਹ ਸਾਰਾ ਆਪਾਂ ਨੂੰ ਪਤਾ ਹੀ ਹੈ ਐਪੀਸੋਡ। ਦੂਸਰੀ ਗੱਲ, ਉਹ ਵਿਕਰਮਜੀਤ ਸਿੰਘ, ਉਹ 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 ਜਿਹੜਾ ਵਿਕਰਮਜੀਤ ਸਿੰਘ ਆ, ਉਹ ਅੱਜ ਤੱਕ ਸਾਹਮਣੇ ਨਹੀਂ ਆਇਆ।
ਅਜਨਾਲਾ ਕਾਂਡ ਤੋਂ ਸ਼ੁਰੂ ਹੋਇਆ ਸੀ, ਬਿਲਕੁਲ ਠੀਕ।
ਉਹ ਜਾਂ ਤਾਂ ਉਹ ਇਹੀ ਦੱਸ ਸਕਦੇ ਵੀ ਇਹਨਾਂ ਨੇ ਉਹਨੂੰ ਕਿੱਥੇ ਲੁਕੋਇਆ ਜਾਂ ਕਿਤੇ ਬਾਹਰ ਭੇਜਿਆ ਜਾਂ ਕੀ ਕੀਤਾ। ਉਹਦੇ ਬਾਰੇ ਇਹਦੇ ਮਾਤਾ ਜੀ ਨੇ ਇਹ ਗੱਲ ਕਹੀ ਸੀ ਕਿਸੇ ਬੰਦੇ ਕੋਲੇ ਵੀ ਉਹ ਪਚਾਸੀ ਲੱਖ ਰੁਪਈਆ ਸ਼ਾਇਦ ਸਾਡਾ ਲੈ ਕੇ ਭੱਜ ਗਿਆ। ਹੁਣ ਉਹ ਤਾਂ ਇਹ ਦੱਸ ਸਕਦੇ ਆ ਭਾਈ ਉਹ ਪਚਾਸੀ ਲੱਖ ਰੁਪਈਆ ਸੰਗਤ ਦਾ ਸੀਗਾ ਜਾਂ ਇਹਨਾਂ ਦਾ ਸੀਗਾ। ਸੋ ਇੰਨਾ ਇੰਨਾ ਪੈਸਾ ਵਰਿੰਦਰ ਸਿੰਘ ਨੂੰ ਪੈਸੇ ਦੀ ਆਫਰ ਹੋਈ ਵੀ ਪੈਸੇ ਲੈ ਲਾ ਤੂੰ ਤੇ ਤੂੰ ਮੁੱਕਰ ਜਾ। ਗੁਰਪ੍ਰੀਤ ਸਿੰਘ ਹਰੀਨੌ ਨੂੰ ਇਹਨਾਂ ਨੇ ਜਦੋਂ ਅ, ਖੇਤ ਬੰਦੇ ਭੇਜੇ ਆ ਧਮਕੀ ਦੇਣ ਵਾਸਤੇ, ਗੁਰਪ੍ਰੀਤ ਸਿੰਘ ਹਰੀਨੌ ਨੂੰ ਕਿਹਾ ਗਿਆ ਕਿ ਵੀ ਤੂੰ ਆਪਦਾ ਫੋਨ ਦੇ ਦੇ ਅਤੇ AMRITPAL SINGH ਦੇ ਜਿਹੜੇ ਹੈਗੇ ਉਹ ਉਹਦੇ ਵਿਰੁੱਧ ਨਾ ਬੋਲ, ਤੇ ਤੂੰ ਆਪਦਾ ਫੋਨ ਦੇ ਦੇ, ਤੈਨੂੰ ਪੱਚੀ ਲੱਖ ਰੁਪਈਆ ਦੇਣ ਤੱਕ ਨੂੰ, ਅ, ਤਿਆਰ ਹੈਗੇ ਆ ਉਹ। ਤੇ ਵੀ ਇੰਨਾ ਇੰਨਾ ਪੈਸਾ ਜਿਹੜੇ ਬੰਦੇ ਮੈਨੂੰ ਉੱਥੇ ਅ, ਦੁਬਈ ਦੇ ਵਿੱਚ ਉਹ ਮਹਿਜ ਜਿਹੜੀ ਹੈਗੀ ਅਠਾਈ ਹਜ਼ਾਰ ਦਰਾਮ, ਜਿਹੜਾ ਉਹ ਮ, ਅ, ਅਠਾਰਾਂ ਹਜ਼ਾਰ ਦਰਾਮ, ਚਲੋ ਇਹ ਸਹਿਮਤੀ ਬਣ ਗਈ ਸੀ ਸਾਡੀ, ਹਾਲਾਂਕਿ ਪੈਸਾ ਟੋਟਲ ਸੀਗਾ ਛੱਤੀ ਹਜ਼ਾਰ ਦਰਾਮ।
ਉਹ ਸਹਿਮਤੀ ਬਣਦੀ ਬਣਦੀ ਚਲੋ ਮੈਂ ਇਹਨਾਂ ਨੂੰ ਢਿੱਲ ਦਿੰਦਾ ਗਿਆ ਤੇ ਇਹ ਅਠਾਰਾਂ ਹਜ਼ਾਰ ਦਰਾਮ ਤੇ ਗੱਲ ਨਿਬੜੀ ਸੀਗੀ।
ਜੀ।
ਉਹ ਅਠਾਰਾਂ ਹਜ਼ਾਰ ਦਰਾਮ ਇਹਨਾਂ ਨੇ ਅੱਜ ਤੱਕ ਨਹੀਂ ਦਿੱਤਾ। ਠੀਕ ਹੈ, ਚਲੋ ਆਪਾਂ ਮੰਗੇ ਵੀ ਨਹੀਂ ਗੇ। ਉਹ ਅਠਾਰਾਂ ਹਜ਼ਾਰ ਦਰਾਮ ਦੀ ਕੀਮਤ ਚਾਰ ਲੱਖ ਰੁਪਏ ਬਣਦੀ ਆ। ਉਹੀ ਗਲੋਕ ਦੀ ਇਹ ਕਹਿ ਰਿਹਾ ਵੀ ਚਾਰ ਲੱਖ ਰੁਪਏ ਕੀਮਤ ਦਾ ਮੇਰਾ ਗਲੋਕ ਪਿਆ। ਹੁਣ ਜਿਹੜੇ ਬੰਦੇ ਉੱਥੇ ਚਾਰ ਲੱਖ ਰੁਪਏ ਨੂੰ ਦਸ ਦਸ ਹਜ਼ਾਰ ਦਰਾਮ ਨੂੰ ਮੁਹਤਾਜ ਹੋਏ ਬੈਠੇ ਸੀਗੇ, ਉਹ ਅੱਜ ਕਿਤੇ ਕਿਤੇ ਕਹਿ ਰਿਹਾ ਵੀ ਪਚਾਸੀ ਲੱਖ ਰੁਪਏ ਬੰਦਾ ਲੈ ਕੇ ਭੱਜ ਗਿਆ। ਕਿਤੇ ਕਹਿ ਕਿਸੇ ਦੂਜੇ ਬੰਦੇ ਨੂੰ ਅੱਸੀ ਲੱਖ ਰੁਪਏ ਦੀ ਆਫਰ ਦਿੱਤੀ ਜਾਂਦੀ ਆ ਵੀ ਤੂੰ ਬਹਿ ਜਾ, ਵੀ ਤੂੰ ਸਾਡੇ ਤੇ ਪਰਚਾ ਨਾ ਕਰਕੇ, ਤੇ ਗੁਰਪ੍ਰੀਤ ਸਿੰਘ ਹਰੀਨਾ ਨੂੰ ਪੱਚੀ ਲੱਖ ਰੁਪਏ ਦੀ ਆਫਰ ਦਿੱਤੀ ਜਾਂਦੀ ਹੈ। ਸੋ ਇੰਨਾ ਪੈਸਾ ਜਿਹੜਾ ਉਹ ਕਿੱਥੋਂ ਆਇਆ, ਕਿੱਥੋਂ ਇਹ ਇਹ ਇਹਨਾਂ ਦਾ ਪਰਸਨਲ ਕਮਾਈ ਕੀਤੀ ਹੈ ਕਿਤੋਂ, ਜਾਂ ਮੰਨ ਕੇ ਚਲੋ ਇਹ ਫਿਰ ਸੰਗਤ ਦਾ ਤੇ ਪੰਥ ਦਾ ਪੈਸਾ ਜਿਹੜਾ ਇਹ ਉਹਦੇ ਸਿਰ ਤੇ ਇਹ ਇਹ ਕਰ ਰਿਹਾ ਸਾਰਾ ਕੁਝ।
ਤੁਸੀਂ ਇਹ ਇਸ ਚੀਜ਼ ਨਾਲ ਇਤਫਾਕ ਰੱਖਦੇ ਹੋ ਕਿ ਵਾਕਈ ਇਹਨਾਂ ਨੇ ਦੀਪ ਸਿੱਧੂ ਵਾਲਾ ਸਾਰਾ ਸਿਸਟਮ ਇਹਨਾਂ ਨੇ ਕੈਪਚਰ ਕਰ ਲਿਆ, ਕਬਜ਼ਾ ਕਰ ਲਿਆ, ਹਥਿਆ ਲਿਆ?
ਵੇਖੋ, ਜਦੋਂ ਬਾਈ ਦੀਪ ਸਿੱਧੂ ਦੀ ਡੈਥ ਹੁੰਦੀ ਹੈ ਨਾ, ਤੇ ਦੀਪ ਸਿੱਧੂ ਨੇ ਜਿਹੜੀ ਗੱਲ ਪੰਥ ਤੇ Punjab ਦੀ ਆ ਕੇ ਕੀਤੀ ਆ, ਉਹ ਬਹੁਤ ਉਹ ਲੋਕਾਂ ਦੇ ਮੰਨ ਕੇ ਚਲੋ ਦਿਲ ਦੀ ਹੂਕ ਸੀਗੀ ਜਿਹੜੀ ਬਾਈ ਦੀਪ ਸਿੱਧੂ ਨੇ ਆਵਾਜ਼ ਇੱਥੇ ਆ ਕੇ ਰੱਖੀ ਹੈ।
ਜੀ।
ਜਦੋਂ ਬਾਈ ਦੀਪ ਸਿੱਧੂ ਦੀ ਡੈਥ ਹੁੰਦੀ ਆ ਤਾਂ ਲੋਕ ਇਮੋਸ਼ਨਲ ਸੀਗੇ, ਅਸੀਂ ਖੁਦ ਇਮੋਸ਼ਨਲ ਸੀਗੇ। ਉਹ ਬਈ ਚਲੋ ਅਹ ਕੌਮ ਨੂੰ, ਇੱਕ ਪੰਥ ਨੂੰ ਮੰਨ ਕੇ ਚਲੋ Punjab ਵਾਸਤੇ ਸੋਚਣ ਵਾਲਾ ਇਨਸਾਨ ਸੀਗਾ ਵੀ ਸੱਚੇ ਦਿਲ ਵਾਲਾ ਹਨਾ, ਵੀ ਉਹ ਬੰਦੇ ਦਾ ਜਾਣਾ ਬਹੁਤ ਵੱਡਾ ਘਾਟਾ ਜਿਹੜਾ ਅੱਜ ਵੀ ਅਸੀਂ ਮਹਿਸੂਸ ਕਰਦੇ ਹਾਂ ਤੇ ਉਹ ਰਹਿਣਾ ਹੀ ਹੈ। ਉਹ ਬੰਦੇ ਨੂੰ ਉਹ ਬੰਦੇ ਦੇ ਜਦੋਂ ਪਿੱਛੇ ਜਾਣ ਤੋਂ ਬਾਅਦ ਅਸੀਂ ਸਾਰੇ ਜਾਣੇ ਇਮੋਸ਼ਨਲ ਸੀਗੇ, ਤੇ ਉਹ ਜਿਹੜੀ ਇਮੋਸ਼ਨ ਲੋਕਾਂ ਦੇ ਕੈਚ ਕਰਕੇ ਇਹਨੇ ਮੰਨ ਕੇ ਚਲੋ ਉੱਥੇ ਭਾਵੁਕਤਾ ਦੇ ਨਾਲ ਗੱਲ ਕੀਤੀ ਹੈ, ਉਦੋਂ ਸਾਰੇ ਬੰਦਿਆਂ ਨੇ ਇਹਦੇ ਤੇ ਭਰੋਸਾ ਇਸੇ ਗੱਲ ਕਰਕੇ ਕੀਤਾ ਸੀਗਾ।
ਜੀ।
ਹੁਣ ਉਸ ਬੰਦ ਉਹਦੀਆਂ ਗੱਲਾਂ ਤੇ ਤਾਂ ਰਿਹਾ ਹੀ ਨਹੀਂ ਗਿਆ। ਬਾਈ ਦੀਪ ਸਿੱਧੂ ਨੇ ਕਿਹਾ ਸੀਗਾ ਵੀ ਆਪਾਂ ਪਿੰਡ ਪਿੰਡ ਦੇ ਵਿੱਚ ਜਥੇਬੰਦੀ ਬਣਾਉਣੀ ਹੈ, ਨਾ ਤਾਂ ਜਥੇਬੰਦੀ ਬਣਾਈ। ਇਹੀ ਗੱਲ ਤਾਂ ਬਾਈ ਅਵਤਾਰ ਜ- ਅਵਤਾਰ ਸਿੰਘ ਖੰਡਾ, ਉਹ ਜਿਹੜੇ ਮੇਨ ਪੰਜ ਬੰਦਿਆਂ ਦੇ ਵਿੱਚੋਂ ਸੀਗੇ, ਕੋਰ ਕਮੇਟੀ ਦੇ ਵਿੱਚੋਂ ਸੀਗੇ, ਉਹ ਗੱਲ ਦੱਸ ਹੀ ਰਹੇ ਆ। ਉਹਨਾਂ ਦੀਆਂ ਵੀ ਆਵਾਜ਼ ਜਿਹੜੀਆਂ ਹੈਗੀਆਂ ਆਡੀਓ ਰਿਕਾਰਡਿੰਗ ਵਾਇਰਲ ਹੋਈਆਂ ਵੀਆਂ, ਤੇ ਉਹਨਾਂ ਨੂੰ ਵੀ ਇਹਨਾਂ ਨੇ ਕਹਿ ਵੀ ਇਹ ਤਾਂ ਏ ਆਈ ਦੇ ਨਾਲ ਬਣਾਈਆਂ। ਤੇ ਭਾਈ ਅਵਤਾਰ ਸਿੰਘ ਖੰਡਾ ਦੱਸ ਰਿਹਾ ਸੀਗਾ ਵੀ ਜਥੇਬੰਦੀ ਦਾ ਸਿਧਾਂਤ ਇਹਨਾਂ ਨੇ ਰਹਿਣ ਨਹੀਂ ਕੋਈ ਦਿੱਤਾ, ਵੀ ਪਰਿਵਾਰਵਾਦ ਦੀ ਵੀ ਗੱਲ ਆ ਗਈ, ਵੀ ਸਾਰਾ ਕੁਝ ਜਥੇਬੰਦੀ ਦਾ ਜਿਹੜਾ ਜਿੰਨਾ ਵੀ ਸੀਗਾ ਪੈਸੇ ਧੇਲੇ ਦਾ ਜਾਂ ਜਿੰਨੇ ਵੀ ਜਥੇਬੰਦੀ ਦੇ ਫੈਸਲੇ ਸੀਗੇ ਉਹ ਸਾਰੇ ਪਰਿਵਾਰ ਲੈ ਰਿਹਾ ਸੀਗਾ। ਸੋ ਜ- ਬਾਈ ਦੀਪ ਸਿੱਧੂ ਦੀਆਂ ਗੱਲਾਂ ਤੇ ਤਾਂ ਰਹੀ ਨਹੀਂ ਇਹ।
ਅੱਛਾ, ਤੁਸੀਂ ਪੁਲਿਸ ਨੂੰ ਕਦੋਂ ਦਿੱਤੀ ਸੀ ਇਹ ਰਿਕਾਰਡਿੰਗ?
ਅਸੀਂ ਜਦੋਂ ਬਾਈ ਗੁਰਪ੍ਰੀਤ ਸਿੰਘ ਦਾ ਕਤਲ ਹੁੰਦਾ ਤੇ ਉਸ ਤੋਂ ਬਾਅਦ ਜਦੋਂ ਅ, ਪੁਲਿਸ ਨੂੰ ਵੀ ਕੁਛ ਜਿਹੜੇ ਹੈਗੇ ਆ ਸਬੂਤ ਮਿਲਦੇ ਆ, ਉਸ ਤੋਂ ਬਾਅਦ ਅਸੀਂ ਜਿਹੜੀ ਹੈਗੀ ਆ ਵੀ ਜਿੰਨਾ ਸੋ ਸਾਡੇ ਕੋਲ ਸੀਗਾ, ਜਿਹੜੀਆਂ ਸਾਨੂੰ ਧਮਕੀਆਂ ਆਈਆਂ ਸੀਗੀਆਂ ਪਹਿਲਾਂ ਉਹਨਾਂ ਦੇ ਅ, ਅਠਾਰਾਂ ਮਈ ਦੋ ਹਜ਼ਾਰ ਇੱਕ ਅ, ਦੋ ਹਜ਼ਾਰ ਚੌਵੀ ਨੂੰ ਵੀ ਮੈਨੂੰ ਅ, ਧਮਕੀ ਆਈ ਹੈ ਬਾਈ ਗੁਰਪ੍ਰੀਤ ਸਿੰਘ ਦੇ ਕਰਕੇ।
ਜੀ।
ਉਦੋਂ ਬਾਅਦ ਚੋਂ ਜਿਹੜੀਆਂ ਖੇਤ ਧਮਕੀਆਂ ਆਈਆਂ ਸੀ, ਉਹ ਜਿੰਨਾ ਵੀ ਸਾਡੇ ਕੋਲ ਸੀਗਾ ਅ, ਇਹਨਾਂ ਦੇ ਸਬੂਤ ਸੀਗੇ, ਉਹ ਅਸੀਂ ਸਾਰੇ ਦਿੱਤੇ। ਉਸ ਵੇਲੇ ਹੀ ਅਸੀਂ ਜਿਹੜੀ ਆ ਇਹ ਰਿਕਾਰਡਿੰਗ ਉਹਨਾਂ ਨੂੰ ਦਿੱਤੀ ਹੈ।
ਕੁਝ ਮੰਗ ਕਰਦੇ ਹੋ Punjab ਪੁਲਿਸ ਤੋਂ ਇਸ ਰਿਕਾਰਡਿੰਗ ਦੇ ਆਧਾਰ ਤੇ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਵੀ ਜਿਹੜੀ ਆ ਜੇ ਕਿਸੇ ਕ- ਜੇ ਕੋਈ ਇਹ ਕਹਿੰਦਾ ਹੈਗਾ ਵੀ ਇਹ ਭਾਈ ਇਹ ਏ ਆਈ ਦੇ ਨਾਲ ਜਨਰੇਟ ਕੀਤੀ ਹੈ, ਤੇ ਵੀ ਉਹਦੀ ਐਫ ਐਸ ਐਲ ਦੇ ਵਿੱਚ ਜਾਂਚ ਹੋ ਜਾਣੀ ਚਾਹੀਦੀ ਹੈ। ਦੂਸਰੀ ਗੱਲ ਇਹ ਹੈ ਵੀ ਅੰਮ੍ਰਿਤਪਾਲ ਇੱਕ ਉਹਨੇ ਕ੍ਰਿਮੀਨਲ ਉਹ ਕ੍ਰਿਮੀਨਲ ਐਕਟ ਉਹ 'ਤੇ ਲੱਗਣਾ ਚਾਹੀਦਾ ਸੀਗਾ ਵੀ ਨਾ ਕਿ ਉਹ ਉਹ 'ਤੇ ਐਨ ਐਸ ਏ ਲਾ ਕੇ ਉਹਨੂੰ ਦੂਰ ਮੰਨ ਕੇ ਚਲੋ ਸੇਫਲੀ ਰੱਖਿਆ ਜਾਂਦਾ। ਹੁਣ ਦੂਜੇ ਬੰਦੇ ਸਾਰੇ ਜਿਹੜੇ ਉਹਦੇ ਨਾਲ ਰਹਿ ਰਹੇ ਸੀਗੇ, ਉਹ ਇੱਥੇ ਆ ਕੇ ਖੁਲਾਸੇ ਕਰ ਰਹੇ ਆ ਵੀ ਉੱਥੇ ਟਰਮਾਡੋਲ ਦੀਆਂ ਗੋਲੀਆਂ ਜਾਂਦੀਆਂ ਸੀਗੀਆਂ ਜਾਂ ਉਹਦੇ ਕੋਲੇ ਫੋਨ ਵੀ ਆ, ਤੇ ਫੋਨ ਦੇ ਵਿੱਚੋਂ ਹੀ ਮੰਨ ਕੇ ਚਲੋ ਇਹਨੇ ਉੱਥੇ ਜਿਹੜੀ ਕੌਂਸਪੀਰੇਸੀ ਜਿਹੜੀ ਕੌਂਸਪੀਰੇਸੀ ਉੱਥੇ ਕੀਤੀ ਆ ਬਈ ਬਾਈ ਗੁਰਪ੍ਰੀਤ ਸਿੰਘ ਦਾ ਕਤਲ ਹੋਇਆ ਤੇ ਲਗਾਤਾਰ ਇਹ ਗੈਂਗਸਟਰਾਂ ਦੇ ਨਾਲ ਸੰਪਰਕ 'ਚ ਸੀਗਾ। ਤੇ ਬਈ ਜਿਹੜੇ ਇੱਥੇ ਆ ਕੇ ਇਹਦੇ ਖੁਲਾਸੇ ਹੋਣੇ ਸੀਗੇ ਵੀ ਉਹਨਾਂ ਤੋਂ ਬਚਾਉਣ ਵਾਸਤੇ ਉਹ ਤੇ ਐਨ ਐਸ ਏ ਲਾ ਕੇ ਉਹਨੂੰ ਉੱਥੇ ਰੱਖਿਆ ਗਿਆ ਸੀ। ਤੇ ਕਹਿੰਦੇ ਆ ਵੀ ਐਨ ਐਸ ਏ ਦੇ ਜਿਹੜਾ ਉਹ ਉਹਨੂੰ ਅਧੀਨ ਉੱਥੇ ਰੱਖਿਆ ਗਿਆ ਵੀ ਉਹਨੂੰ ਜਲਦੀ ਤੋਂ ਜਲਦੀ ਇੱਥੇ ਲੈ ਕੇ ਉਹਦਾ ਜਿਹੜਾ ਹੈਗਾ ਗਾ ਟਰਾਇਲ ਸ਼ੁਰੂ ਕੀਤਾ ਜਾਣਾ ਚਾਹੀਦਾ। ਵੀ ਇਹ ਜਿਹੜੀ ਇੱਥੇ ਕੁੱਟ ਮਾਰਦੀ ਆ, ਜਿਹੜੀ ਵਰਿੰਦਰ ਸਿੰਘ ਦੇ ਕੇਸ ਆ ਜਾਂ ਮੰਨ ਕੇ ਚਲੋ ਹੋਰ ਲੁੱਟਾਂ ਖੋਹਾਂ ਦੇ ਆ ਕੇਸਾਂ ਦੇ ਵਿੱਚੋਂ ਬਹੁਤ ਕੁਛ ਨਿਕਲਣਾ, ਜਾਂ ਬਾਈ ਗੁਰਪ੍ਰੀਤ ਸਿੰਘ ਦਾ ਕਤਲ ਕੇਸ ਆ, ਵੀ ਇਹਨਾਂ ਦੀ ਜਿਹੜੀ ਜਾਂਚ ਨੂੰ ਤੇ ਇਹ ਲਮਕਾਉਣ ਵਾਸਤੇ ਜਿਹੜਾ ਉਹਨੂੰ ਲਗਾ ਉਹਨੂੰ ਉੱਥੇ ਜਿਹੜਾ ਇੱਕ ਤਰ੍ਹਾਂ ਨਾਲ ਆਕਸੀਜਨ ਦਿੱਤੀ ਜਾ ਰਹੀ ਹੈ ਐਨ ਐਸ ਏ ਲਾ ਕੇ।
ਬਿਲਕੁਲ ਠੀਕ ਹੈ ਜੀ। ਸੋ ਸੁਖਪ੍ਰੀਤ ਸਿੰਘ ਸਿੱਧੂ ਉਹਨਾਂ ਨੇ ਸਾਫ਼ ਕਰ ਦਿੱਤਾ ਹੈ ਕਿ ਜਿਹੜੀ ਰਿਕਾਰਡਿੰਗ ਵਾਇਰਲ ਹੋਈ ਹੈ, ਉਹ ਬਤੌਰ ਸਬੂਤ Punjab ਪੁਲਿਸ ਦੇ ਕੋਲ ਪਈ ਹੈ। ਭਾਵੇਂ ਤਰਸੇਮ ਸਿੰਘ ਹੁਣੀ ਕਹੀ ਜਾਣ ਵੀ ਇਹ ਝੂਠੀ ਹੈਗੀ ਆ, ਪਰ ਨਹੀਂ, ਜਿਸ ਸ਼ਖਸ ਨਾਲ ਇਹ ਰਿਕਾਰਡਿੰਗ ਅੰਮ੍ਰਿਤਪਾਲ ਦੀ, ਸੁਖਪ੍ਰੀਤ ਸਿੰਘ ਸਿੱਧੂ ਉਹ ਕਹਿ ਰਹੇ ਨੇ ਇਹ ਬਿਲਕੁਲ ਸੱਚੀ ਆ। ਉਹ ਤਾਰੀਖ ਵੀ ਦੱਸ ਰਹੇ ਨੇ, ਪੈਸੇ ਦੇ ਲੈਣ ਦੇਣ ਦੀ ਗੱਲ ਹੋ ਰਹੀ ਹੈ ਤੇ Punjab ਪੁਲਿਸ ਕੋਲ ਵੀ ਇਹ ਮੌਜੂਦ ਹੈ। Punjab ਪੁਲਿਸ ਇਸ ਤੇ ਐਕਸ਼ਨ ਕੀ ਲੈਂਦੀ ਹੈ, ਇਹ ਜ਼ਰੂਰ ਦੇਖਣਾ ਬਾਕੀ ਹੈ। ਬਾਕੀ ਸਿੱਧੂ ਹੁਣੀ ਇਹ ਕਹਿ ਰਹੇ ਨੇ ਕਿ ਅਸੀਂ ਤਾਂ ਹੁਣ ਅੰਮ੍ਰਿਤਪਾਲ ਦੇ ਸਾਹਮਣੇ ਖੜੇ ਆ, ਉਹਨੇ ਪੰਥ ਦੇ, ਕੌਮ ਦੇ, ਸੰਗਤ ਦੇ ਨਾਂ ਤੇ ਜੇਕਰ ਧਰੋਹ ਕਮਾਇਆ ਤਾਂ ਬਣਦੀ ਜਿਹੜਾ ਉਸ ਤੇ ਐਕਸ਼ਨ ਤਾਂ ਜ਼ਰੂਰ ਹੋਣਾ ਚਾਹੀਦਾ। ਸਿੱਧੂ ਸਾਹਿਬ, ਸਾਡੇ ਨਾਲ ਤੁਸੀਂ ਗੱਲਬਾਤ ਕੀਤੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਜੀ।